ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਮਸ਼ੀਨ ਖੜੀ ਕਰਕੇ ਇੱਕ ਦਿਨ ਦੀ ਰੈਸਟ ਕਰਨ ਤੋਂ ਬਾਅਦ ਗੱਡੀ ਫੇਰ ਜਿਹੜੀ ਹੈ ਨਾ ਵੀ ਖਿੱਚਤੀ MP ਨੂੰ। ਹੁਣ ਆਪਾਂ ਪਲਵਲ ਦੇ ਲਾਗੇ ਹੀ ਪਹੁੰਚੇ ਹੋਏ ਆ ਬਸ। ਪਲਵਲ ਰੱਖਦੇ ਆ ਇੱਧਰ ਆਪਣੇ ਨਾਲ ਬਾਈ ਗੁਰੀ। ਕਿੱਦਾਂ ਗੁਰੀ?
ਵਧੀਆ ਵੀਰੇ, ਵਧੀਆ, ਓਕੇ ਜਮਾ।
ਹੂੰ
ਆਪਾਂ ਪਲਵਲ ਤੋਂ 10 ਕਿਲੋਮੀਟਰ ਪਿੱਛੇ ਖੜੇ ਆ।
ਤੂੰ ਵੀ ਅਜੇ ਗਰਾਈ ਗੁਰੀ ਇਕੱਠੀ ਕਰਕੇ ਨੀ ਲਿਆਇਆ ਮੈਂ?
ਨਾ, ਸਾਰੀ ਪਈ ਆ ਹਲੇ ਕਰਨ ਵਾਲੀ।
ਅੱਛਾ।
ਉਹਨਾਂ ਕੋਲੇ ਨਾ ਯਾਰ ਪੇਮੈਂਟ ਹੁੰਦੀ ਨਹੀਂ ਹੈਗੀ। ਕਣਕ
ਉਹ ਇੱਕ ਨੇ ਆ ਯਾਰ, ਪਤਾ ਕੀ ਉਹਨਾਂ ਦਾ ਐ ਵੀ ਕਣਕ ਕੁਣਕ ਵੇਚਣੀ ਹੁੰਦੀ ਆ ਬਾਈ, ਵੇਚਣੇ ਤੋਂ ਬਾਅਦ ਉਹਨਾਂ ਨੇ ਦੇਣੀ ਹੁੰਦੀ ਆ ਨਾ।
ਤੁਲਨ ਤੋਂ ਬਾਅਦ ਵੀ 10 ਦਿਨ ਬਾਅਦ ਪੇਮੈਂਟ ਪੈਂਦੀ ਆ ਉਹਨਾਂ ਦੀ।
ਸਿਸਟਮ ਥੋੜਾ ਖਰਾਬ ਆ ਉਧਰ, ਫਸਲ ਵਿਕਣੇ ਦਾ ਸਿਸਟਮ ਸਹੀ ਨਹੀਂ। ਜੇ ਸਿਸਟਮ ਉਹਨਾਂ ਦਾ ਸਹੀ ਹੋਵੇ ਤਾਂ ਆਪਣੇ ਨਾਲੋਂ ਜ਼ਿਆਦਾ ਪਹਿਲਾਂ ਪੈਸੇ ਦੇਣ ਆਪਾਂ ਨੂੰ।
ਬਿਲਕੁਲ, ਹਾਂ ਹਾਂ।
ਹੁਣ ਮੈਂ ਬਾਈ ਦੇ ਲਾ ਪੰਜਾਬ ਲਾਇਆ, ਉਧਰ ਗੜ੍ਹ ਸ਼ੰਕਰ ਕਨੀ ਲਾ ਕੇ ਆਇਆ, ਸਾਰੀ ਪੇਮੈਂਟ ਲੈ ਕੇ ਆਇਆ। ਚੱਲ ਪੰਜਾਬ ਤਾਂ ਆਪਣਾ ਪਿੰਡੇ ਆ ਲੋਕਲ, ਗੜ੍ਹ ਸ਼ੰਕਰ ਤੇ ਲੈ ਕੇ ਆਇਆ, ਠੀਕ ਆ।
ਆਪਣੇ
ਆ ਪਿੱਛੇ ਚੱਲ ਕੇ ਆਇਆ ਯੂਪੀ, ਉੱਥੇ ਤੇ ਲੈ ਆਇਆ। ਉਹ ਥੋੜਾ ਜਿਹਾ ਉਹ ਏਰੀਆ ਥੋੜਾ ਜਿਹਾ ਹੈਗਾ ਖਰਾਬ ਆ।
MP ਦਾ ਥੋੜਾ ਸਿਸਟਮ ਹੈਗਾ ਖਰਾਬ ਆ ਥੋੜਾ ਜਿਹਾ, ਉਹਨਾਂ ਦਾ ਕਸੂਰ ਨਹੀਂ ਹੈਗਾ, ਸਿਸਟਮ ਹੀ ਇਦਾਂ ਦਾ ਉਹਨਾਂ ਦਾ।
ਗੱਡੀ ਅਸੀਂ ਕਿੰਨੇ ਵਜੇ ਆਇਆ ਤੇਰੇ ਕੋਲੇ ਮੈਂ?
ਤੂੰ ਮੇਰੇ ਕੋਲੇ ਆ ਗਿਆ ਸੀ ਤਕਰੀਬਨ 10:30 ਮੇਰੇ ਹਿਸਾਬ ਨਾਲ।
ਨਹੀਂ ਨਹੀਂ, 12 ਕੁ ਵਜੇ ਆਇਆ।
12 ਵਜੇ ਆਇਆ?
12 ਵਜੇ ਬਰਨਾਲੇ ਤੋਂ ਚੱਲੇ ਤੇ ਹੁਣ ਕਿੰਨਾ ਟਾਈਮ ਹੋ ਗਿਆ?
ਹਾਂ, 10:30 ਤੱਕ ਉੱਥੇ ਸੀਗੇ। ਹਾਂ ਠੀਕ ਆ,
6 ਵੱਜ ਗਏ।
6 ਹੀ ਵੱਜ ਗਏ ਮੰਨ ਲਾ। ਹਾਂ
6 ਵੱਜ ਗਏ, ਪਲਵਲ ਪਹੁੰਚ ਗਏ। ਬਾੜ ਖਾਸੀ ਕੱਢਤੀ ਫੇਰ ਵੀ ਹਨਾ।
ਤੂੰ ਮੇਰੇ ਕੋਲੇ, ਨਹੀਂ ਰੋਡ ਹੀ ਬਹੁਤ, ਉਹ ਰੋਡ ਬਹੁਤ ਸੋਹਣਾ ਸੀਗਾ ਉਹ।
258 ਕਿਲੋਮੀਟਰ ਦਾ ਪਲਵਲ ਤਾਂ ਉੱਥੇ ਤੇ ਤੇਰੇ ਤੇ ਆਪਣੇ ਖਨੌਰੀ ਬਾਰਡਰ ਤੋਂ 258 ਕਿਲੋਮੀਟਰ ਖਨੌਰੀ ਬਾਰਡਰ ਤੋਂ 12 ਵਜੇ ਆਇਆ।
ਤੂੰ 12 ਵਜੇ ਆਇਆ ਵੀਰੇ ਮੇਰੇ ਕੋਲੇ ਆ ਟਾਈਮ ਤੇ।
ਖਨੌਰੀ ਬਾਰਡਰ ਤੋਂ 258 ਕਿਲੋਮੀਟਰ ਤਾਂ ਆਹੀ ਵਾਟ ਤੀ।
ਹਾਂ 12 ਵਜੇ। ਨਹੀਂ ਬਾੜ ਤਾਂ ਬਹੁਤ ਖਿੱਚਦਾ ਆਪਾਂ,
ਗੱਡੀ ਜੀ ਤਾਂ ਵੱਧ ਨਿਬੜਦੀ ਆ ਵਾਟ ਨਾ। ਬਾਕੀ ਰੋੜੇ ਬਾਈ ਇਹੋ ਜਿਹੇ ਬਣ ਗਏ, ਥਾਲੀਆਂ ਵਰਗੇ ਰੋਡ ਆ। ਸੁਖਬੀਰ ਬਾਦਲ ਦਾ ਗਾਣਾ ਹਾਂ ਹੈਂ ਉਹ ਦੂਏ ਦੇ ਕਟੜਾ ਐਕਸਪ੍ਰੈਸ ਆ ਜਿਹੜੇ ਤੇ ਮਸ਼ੀਨ ਲੈ ਕੇ ਗਏ ਆਪਾਂ, ਉਹ ਤੋਂ ਹੀ ਆਇਆ ਮੈਂ ਪੱਤ ਖਨੌਰੀ ਤੋਂ।
ਬਹੁਤ ਸੋਹਣੇ ਰੋਡ ਆ, ਘੈਂਟ ਰੋਡ ਆ ਗਏ। ਹਾਂ ਉਹ ਬੰਬ ਵਾਲੇ ਰੋਡ ਆ। ਟੋਲ ਵੀ ਉਹ ਤੇ ਇੱਕ ਹੀ ਲੱਗਿਆ ਹਨਾ ਵੀਰੇ ਆਪਣਾ ਗੱਡੀ ਦਾ।
ਉਹ ਯਾਰ ਟੂਲ ਤਾਂ ਨਹੀਂ ਲੱਗਦਾ, ਗੱਡੀ ਦਾ ਨਹੀਂ ਬਹੁਤਾ ਲੱਗਦਾ ਟੂਲ।
ਹਾਂ
ਆਪਾਂ ਕਮੈਨਾ ਵਾਂਗੂ ਬਚਾਉਂਦੇ ਫਿਰੀ ਜਾਂਦੇ ਟੂਲ, ਗੱਡੀ ਨੂੰ ਤਾਂ ਸਿੱਧੇ ਰਾਹੇ ਆਵੇ। ਅਜੇ ਤੂੰ ਕਹਿੰਦਾ ਇੱਧਰ ਨੂੰ ਚੱਲਦੇ ਆ, ਮੈਂ ਉਨਾ ਹੀ ਗੇੜ ਪੈ ਜਾਂਦਾ ਹੁਣ, ਇੰਨੀ ਵਾਟ ਕਿੱਥੇ ਨਿਬੜਨੀ ਦੀ।
ਉਹੀ ਆਪਾਂ ਆਪਣੀ ਜਾਨ ਵੀ ਸੌਖੀ ਰਹੀ ਉਸ ਚੀਜ਼ ਨਾਲ।
ਹੁਣ ਦੇ ਲਾ ਤੂੰ ਚੱਲ, ਤੈਨੂੰ ਤਾਂ ਬਰਨਾਲੇ ਦੇ ਲੇਟ ਬੈਠੇ ਆ, ਮੈਂ ਦੇ ਲਾ ਪਿੰਡ ਤੇ ਤੁਰਿਆ 100 ਕਿਲੋਮੀਟਰ ਮੈਨੂੰ ਬਰਨਾਲਾ ਪਿਆ, 200 358 ਕਿਲੋਮੀਟਰ ਮੈਂ ਕੱਢ ਗਿਆ ਮੈਂ ਗੱਡੀ ਨਾਲ।
ਹਾਂ ਕੱਢ
100 150 ਕਿਲੋਮੀਟਰ ਆਪਾਂ ਹੋਰ ਨਹੀਂ ਛੱਡਦੇ ਅਜੇ।
ਹਾਂ ਨਹੀਂ ਛੱਡਦੇ, ਸਹੀ ਹੈ।
ਗੱਗੂ ਕਿਆ ਕਹਿੰਦਾ ਕਿੱਥੇ ਆ ਜਾਣਾ, ਸ਼ਿਵਪੁਰੀ ਆ ਜਾਂਦਾ।
ਗੱਗੂ ਸ਼ੇਪੁਰ ਹੀ ਆਉਂਦਾ,
ਉਹ ਵੀ ਬਾਪ ਪੁੱਤ ਦੋਵੇਂ ਵਿਚਾਰੇ ਕਰਾਹੀ ਕਰਦੇ ਫਿਰਦੇ ਆ ਉੱਧਰ। ਚੱਲ ਮਹਾ ਮਿਲਦੇ ਆ ਉਹਨਾਂ ਨੂੰ ਵੀ, ਉਹਨਾਂ ਨਾਲੇ ਚੱਕ ਲੈਂਦੇ ਆ ਕਿ ਨਹੀਂ।
ਚੱਕ ਲੈਨੇ ਉਹਨਾਂ ਨੂੰ ਵੀ।
ਹੋਰ ਉਹ ਅਸੀਂ ਮੈਂ ਵੀ ਇੱਥੇ ਰਹਿੰਦੇ ਜਿੱਥੇ ਅਸੀਂ ਇਕੱਠੇ ਚੱਲ ਕੇ ਆਏ ਪਹਿਲਾਂ, ਮੇਰੇ ਵੀ ਜੇ ਰਹਿੰਦੇ ਆ ਉੱਥੇ 12-13 ਹਜ਼ਾਰ ਰੁਪਈਆ ਰਹਿੰਦਾ।
ਅੱਛਾ ਉਹਨਾਂ ਲਵੇ।
ਜੇ ਮਿਲ ਗਿਆ ਚੱਲ ਆਪਣਾ ਖਰਚਾ ਨਿਕਲ ਜਾਣਾ ਜਾਣ ਦਾ, ਹੈ ਕਿ ਨਹੀਂ? ਚੱਲੀਏ ਫਿਰ।
ਜਮਾ ਜਮਾ। ਹੁਣ ਮੈਂ ਲੈਣਾ ਹੀ ਬੜੀਆਂ ਲੰਮੀਆਂ ਲੱਗੀਆਂ, ਲੈਣਾ ਬੜੀਆਂ ਲੰਮੀਆਂ ਲੱਗੀਆਂ ਟੋਲ ਤੇ ਹਨਾ।
ਹੈਂ ਟੂਲ ਤਾਂ ਫੇਕਣੇ ਆ, ਤੈਨੂੰ ਪਤਾ ਹੀ ਹੈ। ਫਿਰ ਟੂਲ ਤੇ ਬਾਅਦ 15 ਮਿੰਟ ਸਕਿੰਟ ਪਤਾ ਨਹੀਂ ਮਿੰਟ ਤੇ ਵੱਧ ਹੈ ਨਹੀਂ ਵੀ ਜੇ ਟੂਲ ਤੇ ਰੁਕ ਜਾਵੇ ਚੀਜ਼ ਕੋਈ।
ਇਹਦਾ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਇਹ ਤਾਂ ਅੱਧਾ ਅੱਧਾ ਘੰਟਾ ਨਹੀਂ ਰੁਕਦਾ, ਇੱਥੇ ਸਿਸਟਮ ਹੀ ਨਹੀਂ ਕੋਈ ਹੈਗਾ ਆਪਣੇ। ਚੱਲੀਏ ਫਿਰ।
ਨਹੀਂ ਹੈਗਾ। ਚੱਲੀਏ ਵੀਰੇ। ਹਾਂ ਆਪਾਂ ਹੁਣ ਭਾਈ
ਪਹਿਲੀ ਚਾਹ ਪੀਤੀ ਆ ਉਰੇ ਆ ਕੇ, ਜਿੱਦੇ ਤੁਰੇ ਆ ਘਰੋਂ ਆ ਕੁੱਲੜ ਚਾਹ ਪੀਤੀ ਆ ਮਿੱਟੀ ਦੇ ਭਾਂਡਿਆਂ ਵਾਲੀ, ਵਧੀਆ ਲੱਗਦੀ ਆ ਚਾਹ ਹਨਾ।
ਜਦ ਦੇ ਤੁਰੇ। ਹਾਂ ਬਾਬੇ ਚਾਹ ਵੀ ਘੈਂਟ ਆ, ਬਾਬੇ ਨਾਲ ਸਮਾਨ ਵੀ ਚੱਲੀ ਸੁਲਫਾ, ਬਾਬੇ ਨਾਲ ਸੁਲਫਾ ਵੀ ਚੱਲੀ ਜਾਂਦਾ ਨਾਲ।
ਹੈਂ ਬਾਬਿਆਂ ਦਾ ਤੁਹਾਨੂੰ ਪਤਾ ਹੈ, ਸਾਧਾਂ ਦਾ ਤਾਂ ਇੱਕਣੇ ਆ ਵੀ ਨਾ।
ਨਾਥ ਬੈਠੇ ਆ।
ਹੂੰ ਪੂਰਾ ਇਹਨਾਂ ਨੇ ਤਾਂ ਫੈਨ ਉਹ ਕਰਨਾ ਡਟ ਕੇ। ਚਲੋ ਚੱਲਦੇ ਆਂ, ਵੱਧਦੇ ਆਂ ਫਿਰ ਗਾਹਾਂ ਨੂੰ।
ਪੂਰਾ ਸਵਾਦ ਨਾਲ ਚੱਲੀਏ ਫਿਰ, ਵਧੀਆ ਹਨਾ ਅੱਗੇ ਨੂੰ ਆਪਾਂ।
ਪਹੁੰਚ ਗਏ ਬਾਈ ਸ਼ਿਵਪੁਰੀ, ਜਿੱਥੇ ਆਪਾਂ ਚੱਲਦੇ ਤੇ ਨਾ। ਰਾਤ ਪਿੱਛੇ ਨੂੰ ਕਰ ਥੋੜਾ ਜਿਹਾ ਕੈਮਰਾ। ਰਾਤ ਹਨੇਰਾ ਹੋ ਗਿਆ ਤਾਂ ਸਾਨੂੰ ਵੱਜ ਗਏ ਤੇ 9, 9:30 ਗੇਟ ਆਗਰੇ। ਆਗਰੇ ਤੋਂ ਬਾਅਦ ਚੱਲਦੇ ਚੱਲਦੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਰਾਤ ਆਗਰਾ ਰੁਕੇ। ਮੈਂ ਕਹਿੰਦਾ ਵੀ ਆਨੰਦ ਆ ਗਿਆ ਗੁਰੂ ਘਰ ਜਾ ਕੇ ਹਨਾ। ਸਵੇਰੇ ਸਾਝਰੇ ਨਹਾਤੇ ਧੋਤੇ, ਦਰਸ਼ਨ ਮੇਲੇ ਕਰੇ, ਕਰਨੇ ਤੋਂ ਬਾਅਦ ਹਨਾ ਚੱਲ ਪਏ ਫੇਰ ਚੱਕ ਲਈ ਗੱਡੀ, ਪਹੁੰਚ ਗਏ ਹੁਣ ਆਪਾਂ ਸ਼ਿਵਪੁਰੀ। ਹੁਣ ਆਪਾਂ ਸ਼ਿਵਪੁਰੀ ਤੋਂ ਜਾਣਾ ਜਿੱਥੇ ਆਪਣੀ ਮਸ਼ੀਨ ਚੱਲਦੀ ਹੁੰਦੀ ਆ ਨਾ, ਉੱਥੇ ਪਹੁੰਚਣਾ। ਪਹੁੰਚ ਕੇ ਗੇੜਾ ਸ਼ੇੜਾ ਮਾਰਨਾ, ਫਿਰ ਦੇਖਦੇ ਆ ਵੀ ਕਿੰਨਾ ਕੁ ਉਗਰਾਹੀ ਹੁੰਦੀ ਆ ਜੇ ਕਿੰਨੀ ਕੁ ਰੁਕਦੀ ਆ ਹਨਾ। ਬਾਕੀ ਗਗਨ ਹੈਗਾ ਉਰੇ ਆਪਣਾ ਬੰਦਾ, ਫਿਰ ਵੀ ਐਂ ਚੱਲ ਬਾਈ ਬੰਦੇ ਦਾ ਐ ਫਰਕ ਰਹਿੰਦਾ, ਅਗਲਾ ਫੜ ਫੜ ਕੇ ਦੇ ਦਿੰਦਾ ਕਿਸੇ ਤੇ ਹਨਾ। ਬਸ MP ਦੇ ਵਿੱਚ ਆਹੀ ਇੱਕ ਗੱਲ ਆ ਵੀ ਜਿਹੜੀ ਉਗਰਾਹੀ ਬਾਅਦ ਚ ਇਕੱਠੀ ਹੁੰਦੀ। ਇੱਥੇ ਨੂੰ ਕਰ ਕੈਮਰਾ ਸਾਹਮਣੇ ਨੂੰ। MP ਦੇ ਵਿੱਚ ਆਹੀ ਦਿੱਕਤ ਆ ਬਸ ਵੀ ਜਿਹੜੀ ਉਗਰਾਹੀ ਬਾਅਦ ਚ ਹੁੰਦੀ ਆ। ਹੁਣ ਤੁਸੀਂ ਹਿਸਾਬ ਲਾ ਲਓ ਹਨਾ, ਚਲੋ ਪੰਜਾਬ ਦੇ ਵਿੱਚ ਵੀ ਅੱਜ ਨਹੀਂ ਤਾਂ ਪੰਜ ਚਾਰ ਦਿਨਾਂ ਨੂੰ ਨਾ ਉਗਰਾਹੀ ਜਿਹੜੀ ਸਾਰੀ ਇਕੱਠੀ ਹੋ ਜਾਣੀ। ਇੱਧਰ ਦੇਖ ਲਓ ਤੁਸੀਂ ਹਿਸਾਬ ਲਾ ਲਓ ਵੀ ਮਹੀਨਾ ਤਾਂ ਉਰੇ ਸਾਨੂੰ ਗਿਆਂ ਨੂੰ ਹੋ ਗਿਆ, ਮਹੀਨਾ ਹੋ ਗਿਆ। ਹਜੇ ਵੀ ਕਈ ਬੰਦਿਆਂ ਨੇ ਦੇਖੋ ਵਿੱਚ ਇਹੀ ਗੱਲ ਕਹਿਣੀ ਆ ਵੀ ਰੁਕ ਜਾਓ ਹਜੇ 10 ਦਿਨ ਹੋਰ। ਚਲੋ ਬਾਕੀ ਆ ਵੀ ਗਗਨ ਹੈਗਾ ਉਰੇ, ਗਗਨ ਇਕੱਠੇ ਕਰ ਲੂਗਾ ਨਾ। ਗਰਮੀ ਬਹੁਤ ਆ ਬਾਈ, ਤੋਬਾ ਤੋਬਾ ਗਰਮੀ ਤਾਂ ਕਰਾਈ ਪਈ ਆ। ਚਲੋ ਇੰਨਾ ਸ਼ੁਕਰ ਕਰੋ ਵੀ ਗੱਡੀ ਕਰਕੇ ਹੈ ਨਾ ਬਚਾਓ ਆ, ਪਤਾ ਨਹੀਂ ਲੱਗਦਾ ਵੀ ਗਰਮੀ ਨੇ ਧੰਨ ਧੰਨ ਕਰਾਈ ਪਈ ਆ, ਇੰਨੀ ਗਰਮੀ ਹੈ ਗੁਰੀ। ਦਲਾ ਕਣਕਾਂ ਹਜੇ ਵੀ ਵੱਢਦੇ,
ਗਰਮੀ ਪੂਰੀ ਆ ਬਾਈ, ਕਣਕਾਂ ਵਿੱਚ ਵੱਢੀ ਜਾਂਦੇ ਸੀ ਪਿੱਛੇ ਹਨਾ ਬਾਈ, ਉਹ
ਜੰਮੂ 'ਚ ਕਣਕਾਂ ਵੱਢੀਆਂ ਗਈਆਂ। ਅੱਜ ਆ ਤਾਂ ਥੱਲੇ ਨੂੰ ਦਿਖਾਈ ਇੱਧਰ ਨੂੰ, ਇਹ ਖੜ ਜੀ ਚੱਲਦਾ ਹੋਊਗਾ ਕਿਤੇ ਨਾ ਕਿਤੇ ਰੀਪਰ ਜਾ, ਉਹ ਟਰੈਕਟਰ ਵਾਲਾ ਰੀਪਰ ਜਾ ਚੱਲਦਾ ਹੋਊਗਾ।
ਚੱਲੀ ਜਾਂਦਾ ਸੀ ਪਿੱਛੇ ਦਾ, ਪਿੱਛੇ ਚੱਲੇ।
ਹੈਂ ਨਾ ਨਾ ਇੱਥੇ ਦੋ ਤਿੰਨ ਜਗ੍ਹਾ ਚੱਲਦਾ ਦੇਖਿਆ ਮੈਂ।
ਹਾਂ ਹਾਂ, ਵੱਢੀ ਜਾਂਦੇ ਸੀ ਪਿੱਛੇ, ਦੇਖਿਆ ਸੀ।
ਆ ਫੋਕਸ ਜਿਹਾ ਨਾ ਕਰ, ਫੇਰ ਨਹੀਂ ਦੇਖਣਾ ਹੈਗਾ।
ਹਾਂ,
ਇੱਕ ਤੇ ਕਰਦੇ ਇਹਨੂੰ, ਇੱਕ ਤੇ ਫੇਰ ਐਨ ਵਧੀਆ ਦੇਖਦਾ। ਇਹ ਤੈਨੂੰ ਮੈਂ ਦਿਖਾਵਾਂ, ਇੱਥੇ ਆ ਪੁਲ ਪਾਰ ਕਰਕੇ ਕੋਈ ਨਾ ਕੋਈ ਲੱਭਾ ਹੀ ਜਾਣਾ। ਦੇਖਿਆ ਇਹ ਹੈਰਾਨ ਰਹਿ ਗਏ, ਮੈਂ ਕਿਹਾ ਯਾਰ ਜੰਮੂ ਤੱਕ ਕਣਕਾਂ ਵੱਢੀ ਹੈਗੀਆਂ ਹੈਂ, MP ਦੇ ਵਿੱਚ ਅਜੇ ਕਣਕ ਵੱਢੀ ਜਾਣ ਡਿਆ ਰੀਪਰ। ਰੈਂਪੇ ਬਹੁਤ ਬਣਾਏ ਪਏ ਪਤੰਦਰਾਂ ਨੇ ਇਹਨਾਂ ਨੇ।
ਐਂਪ ਬੜੇ ਬਹੁਤ ਜ਼ਿਆਦਾ
ਹੈਂ ਬਹੁਤ ਬੜੇ ਬੜੇ ਰੈਂਪ ਆ। ਥੱਲੇ ਸਾਰਾ ਏਰੀਆ ਹੁਣੇ ਵੱਢਿਆ ਇੱਕ ਦੋ ਦਿਨ ਦਾ ਹੀ ਆ।
ਆਹ ਤਾਂ ਹੁਣੀ ਵੱਢਿਆ ਵਾ। ਹਾਂ,
ਆਹ ਤੂੜੀ ਵੀ ਨਹੀਂ ਬਣੀ ਅਜੇ। ਆ ਥੱਲੇ ਆ ਦਿਖਾ ਦੇ ਮਾੜਾ ਜ਼ੂਮ ਕਰਕੇ, ਆ ਤਾਂ ਅਜੇ ਹੁਣੇ ਵੱਢਿਆ।
ਬਾਕੀ ਇੱਕ ਗੱਲ, ਇੱਧਰ ਆਏ ਆ ਨਾ, ਹੁਣ ਸਾਰੀਆਂ ਫਸਲਾਂ ਵੱਢੀਆਂ ਹੋਈਆਂ, ਕਣਕਾਂ ਵੱਢ ਕੇ ਇੱਧਰ ਬਾਈ ਹੁਣ ਵੀ ਦੇਖ ਲਓ ਤੁਸੀਂ 6ਵੇਂ ਮਹੀਨੇ ਜਾ ਕੇ ਨਾ ਜ਼ਿਮੀਂਦਾਰਾਂ ਨੇ, ਕਿਸਾਨਾਂ ਨੇ ਹਥਿਆਰ ਚੱਕਣੇ ਆ। ਹੁਣ ਆਰਾਮ ਗਾਲੇ ਪੱਖਾ ਲਾ ਕੇ ਅੰਦਰ ਐਨ ਕੂਲਰ, ਜਿਹਦੇ ਕੂਲਰ ਆ ਕੂਲਰ, ਜਿਹਦੇ ਕੋਲ ਏਸੀ ਏਸੀ, ਨਜ਼ਾਰੇ ਗਾਲੇ ਪਏ ਆ ਆਪਣੇ ਘਰੇ ਹਨਾ। ਇਹਨਾਂ ਨੂੰ ਹੁਣ ਕੋਈ ਲੈਣਾ ਦੇਣਾ ਨਹੀਂ ਖੇਤਾਂ ਨਾਲ। ਬਸ ਜਿੱਦਣ ਮੰਨ ਲਓ ਮੀਂਹ ਪੈ ਗਿਆ, ਬਸ ਇਹਨਾਂ ਨੇ ਫਟਾਫਟ ਉਹ ਮੀਂਹ ਦਾ ਲਾਹਾ ਲੈਣਾ, ਮੀਂਹ ਦੇ ਨਾਲੇ ਚਲੋ ਵੀ ਫਸਲ ਆਉਣੀ ਹੈ ਨਾ। ਉਹਦੇ ਨਾਲ ਜਦੇ ਪੰਜਾ ਲਾ ਕੇ ਖੇਤਾਂ ਨੂੰ, ਜਿਹਨੇ ਮੱਕੀ ਬੀਜਣੀ ਆ ਮੱਕੀ ਬੀਜਣੀ, ਜਿਹਨੇ ਸੋਆਬੀਨ ਬੀਜਣੀ ਆ ਸੋਆਬੀਨ ਬੀਜਣੀ, ਚੱਲ ਪੈਣਾ ਕੰਮ ਜਿਹਦੇ ਨਾਲ ਲੱਗਦੀ ਉਹ। ਬਾਕੀ ਦੇਖਦੇ ਆ ਧਾਨਾਂ ਦਾ ਏਰੀਆ ਵੀ ਇੱਥੇ ਨੂੰ ਇੱਕ ਲੱਗਿਆ ਹਨਾ ਪਤਾ ਵੀ ਦੇਖ ਕੇ ਜਾਂਦੇ ਏਰੀਆ, ਕੋਈ ਖੜਨ ਤਾਂ ਨੀ ਦਿੰਦੇ, ਮਸ਼ੀਨਾਂ ਦਾ ਚਲਾਵਾਂਗੇ, ਹੈ ਕਿ ਨਹੀਂ ਗੁਰੀ?
ਬਿਲਕੁਲ ਬਿਲਕੁਲ।
ਚਲਾਉਣੀਆਂ ਤਾਂ ਵੀ।
ਹਾਂ, ਮੂੰਗੀ ਚਲਾਵਾਂਗੇ ਆਪਾਂ।
ਹੈਂ?
ਮੂੰਗੀ ਚਲਾਉਣੇ ਆ।
ਮੂੰਗੀ ਸਾਲੀ ਦਿਖੀ ਤਾਂ ਹੈ ਨਹੀਂ ਕਿਤੇ, ਨਾ ਕਿਤੇ ਬਰਸੀਨ ਦਿਖਿਆ। ਉਹੀ ਬਾਈ ਹੈ ਨਾ ਆਪਣੇ ਆਏ ਅਸੀਂ ਬਾਈ ਸਿਰੇ ਤੱਕ, ਸਾਨੂੰ ਤਾਂ ਕੀਲਾ ਨਹੀਂ ਦਿਖਿਆ ਅਜੇ ਤੱਕ ਬਰਸੀਨ ਦਾ।
ਹਾਂ, ਬਰਸੀਨ ਨਹੀਂ ਦਿਖੀ ਬਿਲਕੁਲ ਵੀ ਆਪਾਂ ਨੂੰ।
ਉਹ ਨਾ ਬਾਈ ਚੱਕ ਕੇ ਨਾ ਮੈਨੂੰ ਕਈ ਫੋਨ ਆਉਣਾ ਬਾਈ ਬਰਸੀਨ ਦਾ, ਬਈ ਇਹ ਬਰਸੀਨ ਤੇ ਮਸ਼ੀਨਾਂ ਬੁਲਾਈ ਜਾਂਦੇ ਏਜੰਟ। ਉਹੀ ਨਾ ਬਾਈ ਹਨਾ ਆਇਓ ਮਸ਼ੀਨਾਂ ਚੱਕ ਕੇ, ਅਸੀਂ ਪਿੰਡ ਤੋਂ ਲੈ ਕੇ ਆ ਤੇ ਛੇਪਰੀ ਤੱਕ ਆ ਗਏ, ਹਜੇ ਤੱਕ ਸਾਨੂੰ ਬਰਸੀਨ ਦਾ ਇੱਕ ਬਿਸਵਾ ਵੀ ਨਹੀਂ ਦਿਖਿਆ ਹਨਾ। ਉਹੀ ਮੇਰਾ ਵੀਰ ਇਹ ਫਸਾ ਲੈਂਦੇ ਆ, ਬਾਅਦ ਚ ਫਿਰ ਆਪਾਂ ਨੂੰ ਘਾਟੇ ਪੈਂਦੇ ਆ, ਆਪਾਂ ਰੋਂਦੇ ਆ ਹਨਾ। ਇਹਨਾਂ ਦੇ ਕਹਿਣ ਤੇ ਨਾ ਤੁਰਿਆ ਕਰੋ। ਆ ਗੱਡੀ ਆ, ਚਾਹੇ ਜਿਹਦੇ ਕੋਲ ਜਿਹੜਾ ਵੀ ਸਾਧਨ ਆ, ਇਹ ਨਹੀਂ ਹੈਗਾ ਵੀ ਜਿਹਦੇ ਕੋਲ ਹੈ ਹੀ ਨਹੀਂ ਗੱਡੀ, ਵੀ ਮੈਂ ਨਹੀਂ ਕਹਿੰਦਾ ਮੇਰੇ ਕੋਲੇ ਗੱਡੀ ਆ ਨਾ, ਮੈਂ ਕਹਿਣਾ ਜਿਹੜੇ ਵੀ ਸਾਧਨ ਆ ਚੱਕ ਕੇ ਬਾਈ ਗੇੜਾ ਮਾਰੋ। ਗੇੜਾ ਮਾਰਨੇ ਗਲੇ ਆ ਵੀ ਆਪਣਾ ਜਿਹੜਾ ਸਾਰਾ ਹਨਾ ਕਲੀਅਰ ਹੋ ਜਾਂਦਾ ਵੀ ਕਦੋਂ ਕੰਮ ਚੱਲਦਾ, ਕੀ ਸਿਸਟਮ ਆ ਹਨਾ, ਕਿੰਨਾ ਕੁ ਏਰੀਆ, ਕਿੰਨੇ ਕੁ ਦਿਨ ਲੱਗਣਗੇ, ਕਿੰਨੀ ਕੁ ਮਸ਼ੀਨ ਆ, ਸਾਰਾ A to Z clear ਹੋ ਜਾਂਦਾ। ਚਲੋ ਬਾਕੀ ਜਿਹੜਾ ਮੇਰਾ ਵੀਰ ਚਲਾਉਂਦਾ ਬਰਸੀਨ ਤੇ ਪੱਕੀ ਹੈ ਨਾ, ਉਹ ਦੱਸਿਓ ਮੈਨੂੰ ਵੀ ਕਮੈਂਟ ਕਰਕੇ ਵੀਡੀਓ ਦੇ ਵਿੱਚ ਵੀ ਬਾਈ ਕਿਹੜੇ ਏਰੀਏ ਦੇ ਵਿੱਚ ਆਉਂਦੇ ਹੋ। ਅਸੀਂ ਤਾਂ ਜਿਹੜੇ ਰੋਡ ਦੇ ਨਾਲ ਨਾਲ ਆਏ ਆ, ਸਾਨੂੰ ਤਾਂ ਕਿਤੇ ਵਿਸਵਾ ਵੀ ਨਹੀਂ ਦਿਖਿਆ ਹੈਗਾ। ਨਹੀਂ ਤੈਨੂੰ ਦਿਖਿਆ?
ਨਾ, ਮੈਨੂੰ ਵੀ ਨਹੀਂ ਦਿਖਿਆ। ਮੈਂ ਤੈਨੂੰ ਪਹਿਲਾਂ
ਆ ਰਿਹਾ ਕਣਕ ਅਜੇ ਵੱਢੀ ਹੋਈ ਯਾਰ, ਭਰੀਆਂ ਹੀ ਪਈਆਂ ਰੇਗਾ।
ਹਾਂ, ਵਾਲੇ ਰੱਖੀ ਪਈ ਆ।
ਹਜੇ ਭਰੀਆਂ ਹੀ ਪਈਆਂ, ਹੁਣੇ ਵੱਢੀ ਹੋ, ਹਜੇ ਕੱਢਣੀ ਆ ਇਹ, ਦੇਖ ਲਾ ਤੂੰ। ਹੈਂ
ਇਹ ਹੜੰਬਾ ਲੱਭਦੇ ਆ ਇਹ।
ਹੈਂ ਹਾਂ, ਪਿੱਛੇ ਤੇਰਾ ਰੀਪਰ ਚੱਲਦਾ ਨਾ, ਉਹਦਾ ਟਰੈਕਟਰ ਮੂਹਰੇ ਲੱਗਿਆ ਹੋਇਆ।
ਇਹ ਹੜੰਬਾ ਲੱਭਣ ਗਏ ਵੇ ਆ।
ਇਹ ਦੇਖ ਕੇ ਹਾਸੀ ਆਵੇ। ਬਾਕੀ ਐਂ ਵੀ ਐਤਕੀ ਕਣਕਾਂ ਬਾਈ ਠੰਡ ਤੁਹਾਨੂੰ ਪਤਾ ਹੀ ਆ, ਮੈਨੂੰ ਲੱਗਦਾ ਵੀ ਜਿਹੜੇ ਹਾਲਾਤ ਆ 2-4 ਸਾਲਾਂ ਤੱਕ ਪੰਜਾਬ ਹਰਿਆਣਾ ਹਨਾ ਇਹ ਸਾਰੇ ਇਕੱਠੇ ਹੀ ਹੋ ਜਾਣੇ, ਕੋਈ ਫਰਕ ਨਹੀਂ ਰਹਿਣਾ ਹੈਗਾ ਪੰਜਾਬ ਹਰਿਆਣੇ ਦਾ ਆਪਣੇ ਇਹਦਾ ਜਾਂ MP ਦਾ। ਗਾਹਾਂ ਗਾਹਾਂ ਗੁਰੀ ਮੈਨੂੰ ਲੱਗਦਾ ਇਕੱਠਾ ਹੀ ਹੋ ਜਾਣਾ ਕੰਮ।
ਐਤਕੀਂ ਠੰਡ ਹੀ ਨਹੀਂ ਗਈ ਵੀਰੇ।
ਹੈਂ?
ਸਾਰਾ ਸੀਜ਼ਨ ਆਪਾਂ MP ਦਾ ਲਾਇਆ, ਤੜਕੇ ਹੱਥ ਨੇ ਪੂਰੀ ਠੰਡ ਹੁੰਦੀ ਸੀ, ਰਾਤ ਨੂੰ ਮਸ਼ੀਨਾਂ ਬਹੁਤ ਘੱਟ ਚੱਲੀਆਂ, ਜਦੋਂ ਜ਼ੋਰ ਜਿਹਾ ਪੈ ਗਿਆ ਪੂਰਾ ਉਦੋਂ ਚੱਲੀਆਂ।
ਹਾਂ ਹਾਂ, ਚਲੋ ਚੱਲਦੇ ਆ ਹੁਣ ਆਪਣੇ ਮਸ਼ੀਨ ਕੋਲ, ਦਸ਼ਮੇਸ਼ ਕੋਲ। ਤਰਪਾਲ ਤਰਪੂਲ ਪਾਉਣੀ ਆ ਉਹ ਤੇ ਅਜੇ ਨਾ। ਨਵੀਂ ਤਾਂ ਚਲੋ ਐਂ ਵੀ ਸ਼ੈੱਡ ਦੇ ਵਿੱਚ ਖੜ ਗਈ ਨਵੀਂ ਬਾਈ, ਬਾਅਦ ਚ ਪਹਿਲਾਂ ਪੁਰਾਣੀ। ਜਿਹਨੇ ਜੜ ਨਾ ਲਾਈ ਆ, ਉਹਦੀ ਪਹਿਲਾਂ ਉਹਦੀ ਕੇਅਰ ਕਰਨੀ ਆ, ਉਹਨੂੰ ਐਨ ਹਵਾ ਹਵਾ ਮਰਾ ਕੇ ਕੱਲ੍ਹ ਨੂੰ ਅੱਜੇ ਜਾ ਕੇ ਐਨ ਵਧੀਆ ਉਹਨੂੰ ਸਾਫ਼ ਕਰਾ ਕੇ, ਕਰਾਉਣ ਦੇ ਬਾਅਦ ਫਿਰ ਤਰਪਾਲ ਨਾਲ ਬੰਨਾਂਗੇ ਉਹਨੂੰ। ਅੱਵਲ ਤਾਂ ਦੇਖਦੇ ਆ ਜੇ ਇੱਥੇ ਬਣ ਗਈ ਗੱਲ, ਇੱਕ ਝੋਨੇ ਦਾ ਏਰੀਆ ਮੈਂ ਵੱਢਦਾ ਹੁੰਦਾ ਤਾਂ ਅੱਗੇ ਲੋਕਲ ਦੀ ਮਸ਼ੀਨ ਨਾਲ, ਉਹ ਵੀ ਦੇਖ ਕੇ ਆਵਾਂਗੇ। ਉਹਦੇ 200-250 ਕਿਲੋਮੀਟਰ ਦੀ ਵਾਟ ਹੁੰਦੀ ਆ ਉਹ। ਜੇ ਉੱਥੇ ਵਧੀਆ ਪੈਰ ਲੱਗੇ ਆ ਨਾ, ਤਾਂ ਵੱਢਾਂਗੇ, ਲਾਵਾਂਗੇ ਸੀਜ਼ਨ ਦਾ ਯਾਰ। ਖੜ ਕੇ ਕੀ ਕਰਨਾ ਬਾਈ ਘਰੇ ਵੀ, ਹੈ ਨਾ?
ਫਾਇਦਾ ਨਹੀਂ ਖੜਾਉਣ ਦਾ ਕੋਈ।
ਨਾ ਨਾ, ਬੰਦੇ ਹੈਗੇ ਆ ਮੇਰੇ ਕੋਲ ਇੱਕ ਦੋ ਮਸ਼ੀਨਾਂ ਚਲਾਉਣੇ ਵਾਲੇ ਹੋਰ। ਉਹ ਮੈਨੂੰ ਕਹਿੰਦੇ ਤੂੰ ਏਰੀਆ ਦੱਸ ਕਿੱਥੇ ਚੱਲੀਏ।
ਅੱਛਾ।
ਬਾਈ ਜਿਹਨੂੰ ਯਾਰ ਹੁੰਦਾ ਹੈ ਨਾ ਵੀ ਨਵੀਂ ਲਈ ਆ, ਕਾਹਨੂੰ ਖੜੀ ਕਰਨੀ ਆ। ਹੋ।
ਸਹੀ ਹੈ ਬਾਈ।
ਉਹ ਮੇਰਾ ਇਹੀ ਹਿਸਾਬ ਆ, ਮੈਂ ਇਹੀ ਕਹਿੰਦਾ ਵੀ ਮਾਲਕਾ ਮਸ਼ੀਨ 24, 12 ਮਹੀਨੇ ਆ ਖੜੇ। ਚਲੋ ਚੱਲਦੇ ਆ ਵੀ ਦਸ਼ਮੇਸ਼ ਕੰਬਾਈਨ ਕੋਲ, ਦਿਖਾਉਂਦੇ ਆ ਵੀ ਤੁਹਾਨੂੰ।
ਬਸ ਹੁਣ ਤਾਂ ਪਹੁੰਚਣ ਵਾਲੇ ਹੀ ਆ।
ਨੇੜੇ ਹੀ ਆ ਬਸ।
ਓਕੇ।
ਪਹੁੰਚ ਗਏ ਆਪਾਂ ਦਸ਼ਮੇਸ਼ ਵਾਲੇ ਏਰੀਏ ਦੇ ਵਿੱਚ, ਜਿੱਥੇ ਆਪਣੀ ਦਸ਼ਮੇਸ਼ ਕੰਬਾਈਨ ਖੜੀ ਆ ਨਾ, ਫਾਰਮ ਵਾਲੇ ਏਰੀਏ ਦੇ ਵਿੱਚ। ਇੱਧਰ ਤਾਂ ਬਾਈ ਹੁਣ ਖੇਤ ਐਨ ਬਿਲਕੁਲ ਖਾਲੀ ਪਏ ਆ, ਅੱਗਾਂ ਲੱਗੀਆਂ ਹੋਈਆਂ, ਸਾਰਾ ਏਰੀਆ ਜਲੇ ਹੋਏ ਆ। ਬਸ ਹੁਣ ਤਾਂ ਇਹਨਾਂ ਨੇ ਮੱਕੀ ਦੀ ਬਿਜਾਈ ਵਾਸਤੇ ਜਦੋਂ ਹਨਾ ਮੌਸਮ ਬਰਸਾਤ ਸ਼ੁਰੂ ਹੋਣੀ ਆ, ਬਸ ਮੱਕੀ ਦੀ ਬਿਜਾਈ ਸ਼ੁਰੂ ਕਰ ਦੇਣੀ ਫਿਰ। ਹਾਂ ਗੁਰੀ, ਕਿਵੇਂ ਆ? ਖੁੱਲਾ ਏਰੀਆ?
ਐਨ ਪੂਰਾ ਘੈਂਟ ਏਰੀਆ।
ਹੈਂ?
ਏਰੀਆ ਪੂਰਾ ਵਧੀਆ।
ਉਧਰ ਗਗਨ ਨੂੰ ਕਿਹਾ ਤਾਂ ਵੀ ਦਸ਼ਮੇਸ਼ ਗਗਨ ਦੇ ਘਰੇ ਖੜੀ ਦੀ ਹੈ ਨਾ। ਪਹਿਲਾਂ ਕਹਿੰਦਾ ਸ਼ੈੱਡ ਪਾਉਣਾ ਵੀਰੇ, ਸ਼ੈੱਡ ਥੱਲੇ ਲਾ ਲਾਂਗੇ। ਕਹਿੰਦਾ ਸ਼ੈੱਡ ਵਾਲਾ ਮਿਸਤਰੀ ਦੇ ਸੱਟ ਸੁੱਟ ਲੱਗੀ। ਮੈਂ ਕਿਹਾ ਚੱਲ ਫਾਰਮ ਤੇ ਹੀ ਲਿਆ ਮਸ਼ੀਨ, ਮੈਂ ਤਰਪਾਲ ਲਿਆਉਣਾ। ਅਸੀਂ ਤਰਪਾਲ ਤਰਪੂਲ ਲੈ ਕੇ ਆਏ ਆ। ਉਧਰ ਘਰ ਤੇ ਵਿਚਾਰਾ ਮਸ਼ੀਨ ਕੱਢਣ ਲੱਗਿਆ, ਕਹਿੰਦਾ ਗੁੱਲੀ ਟੁੱਟ ਗਈ ਜੈਕ ਵਾਲੀ। ਇਹ ਪਤਾ ਨਹੀਂ ਕਿਆ ਚੱਕਰ ਆ, ਪਿਛਲੇ ਸਾਲ ਵੀ ਨਾ ਗੁੱਲੀ।
ਅੱਛਾ।
ਯਾਰ ਮੰਨ ਲਾ ਮਸ਼ੀਨ ਇੱਥੇ ਫਾਰਮ ਤੇ ਖੜਾਉਣ ਲੱਗੇ, ਜਦੇ ਟੁੱਟੀ ਸਾਲੀ।
ਅੱਛਾ।
ਆ ਹੁਣ ਫੇਰ ਅੱਜ ਖੜਾਉਣ ਦੇ ਟਾਈਮ ਟੁੱਟੀ ਆ, ਸਾਰਾ ਸੀਜ਼ਨ ਦੇ ਲਾ ਟੁੱਟੀ ਨਹੀਂ।
ਅੱਜ ਗੁੱਲੀ ਟੁੱਟ ਗਈ।
ਅੱਜ ਖੜਾਉਣ ਦੇ ਟਾਈਮ ਉਹ ਗੁੱਲੀ ਟੁੱਟ ਗਈ ਜੈਕ ਵਾਲੀ। ਹੁਣ ਉਹ ਵੈਲਡਿੰਗ ਵੀ ਪੱਕੀ ਕਰੀ ਹੋਈ ਤੀ ਐ ਪੂਰੀ ਰੀਝ ਲਾ ਕੇ, ਉਹ ਮੈਨੂੰ ਲੱਗਦਾ ਹੁਣ ਉਹ ਵੀ ਨਿਕਲਣੀ ਹੈਗੀ ਮੇਰੀ, ਉਹ ਵੈਲਡਿੰਗ ਕਰੀ ਹੋਈ ਸੀ।
ਆਪ ਦੀ ਕਰੀ ਸੀ ਵੈਲਡ ਉਹ?
ਹੋਰ ਅੱਗੇ ਅਸੀਂ ਮਿਸਤਰੀ ਤੇ ਕਰਾਈ ਤੀ।
ਅੱਛਾ।
ਉਹ ਐਤਕੀ ਮੈਂ ਵੈਲਡਿੰਗ ਵੀ ਆਪ ਕਰੀ ਐਨ ਪੂਰੀ ਲੇੜਾਂ ਲਾ ਲਾ ਕੇ, ਝਾੜ ਝਾੜ ਕੇ।
ਅੱਜ ਹੁਣ ਤੇਰੀ ਕਰੀ ਤੈਨੂੰ ਕੱਢਣੀ ਪੈਣੀ ਆ।
ਹੈਂ?
ਤੇਰੀ ਕਰੀ ਤੈਨੂੰ ਕੱਢਣੀ ਪੈਣੀ ਆ।
ਹੋਰ ਯਾਰ।
ਬਸ ਪਹੁੰਚ
ਅੱਗੇ ਤਾਂ ਐ ਨਾ ਗੁੱਲੀ ਟੁੱਟ ਜਾਂਦੀ ਸੀ, ਨਟ ਪਾ ਲੈਂਦੇ ਤੇ ਇੱਥੇ।
ਹੁਣ ਨਟ ਪੈਣਾ ਨਹੀਂ ਫਿਰ ਉੱਥੇ।
ਉਹ ਗੁੱਲੀ ਦੇ ਜਦ ਤੱਕ ਉਹ ਨਿਕਲਦੀ ਨਹੀਂ ਵਿੱਚ ਤੇ ਜਦ ਤੱਕ ਨਟ ਵੀ ਉੱਪਰ ਤੇ ਟੁੱਟ ਗਈ, ਗਗਨ ਕਹਿੰਦਾ ਉਹ। ਨਹੀਂ, ਬਣਾ ਕੇ ਲਿਆਉਣਾ ਗੁੱਲੀ ਨਾ ਵਧੀਆ, ਉਹ ਬਣਵਾ ਕੇ ਲਿਆਉਨੇ ਆ।
ਉਹ ਆਇਆ ਵੀ ਚੱਲ ਫਾਰਮ ਤੇ ਪੱਕਾ ਜਗ੍ਹਾ ਹਨਾ ਇਹਦੇ। ਹੁਣ ਇਹ ਕਹਿੰਦਾ ਵੀ ਸ਼ੈੱਡ ਪੈ ਜਾਣਾ, ਕਹਿੰਦਾ ਵੀਰੇ ਉਰੇ।
ਜਗ੍ਹਾ ਵਧੀਆ ਹੈ ਫੇਰ ਤਾਂ ਵਧੀਆ ਖੜਨ ਨੂੰ ਜਗ੍ਹਾ ਬਣ ਜਾਣੀ।
ਮੌਰ ਮਾ ਸ਼ੈੱਡ ਚੱਲ ਵਧੀਆ ਯਾਰ, ਸ਼ੈੱਡ 'ਚ ਖੜ ਜੂ ਮਸ਼ੀਨ ਆ ਤਰਪਾਲ।
ਸ਼ੈੱਡ ਤਾਂ ਨਾ ਬਹੁਤ ਵੱਡਾ ਵੱਢਿਆ ਹੋਇਆ ਹੈਗਾ ਪਾਉਣ ਨੂੰ ਤਾਂ।
ਹੋਰ ਫਿਰ ਇਹਦਾ ਮਿਸਤਰੀ ਨਹੀਂ ਆਇਆ, ਮਿਸਤਰੀ ਦੇ ਸੱਟ ਸੁੱਟ ਲੱਗੀ, ਕਹਿੰਦਾ ਲੱਤ ਦੇ 2-3 ਦਿਨ ਹੋ ਗਏ, ਕਹਿੰਦਾ ਵੀਰੇ ਆਇਆ ਨਹੀਂ ਉਹਨੇ। ਹੁਣ ਮੈਨੂੰ ਮੁਸ਼ਕਿਲ ਹੈ। ਇਧਰ ਮੌਸਮ ਖਰਾਬ, ਹਨੇਰੀ ਇੰਨੀ ਚੱਲੀ ਆ ਹੈਂ।
ਅੱਜ ਤਾਂ ਹਨੇਰੀ ਪੂਰੀ ਚੱਲ ਰਹੀ ਆ।
ਆਪਣੇ ਸਾਡੇ ਪਿੰਡ ਗੋਲੇ ਪਏ ਆ ਰਾਤ,
ਆਪਣੇ ਵੀ ਹਵਾ ਚੱਲ ਰਹੀ ਤੇਜ਼ ਪੂਰੇ ਪਿੰਡ
ਸਾਡੇ ਪਿੰਡ ਫੁੱਲ ਗੋਲੇ ਪਏ ਆ ਬਾਈ ਰਾਤ।
ਪੰਜਾਬ ਦਾ ਮਾਹੌਲ ਵੀ।
ਸਾਡੇ ਪਿੰਡ ਫੁੱਲ ਐਨ ਗੋਲੇ ਪਏ ਆ ਰਾਤ। ਘਰਦਿਆਂ ਨੇ ਵੀਡੀਓ ਕਾਲ ਕਰੀ ਜਾ, ਪੈਂਦੇ ਤੇ ਐਂ ਪੈਂਦੇ ਤੇ ਲੈਂਟਰ ਵੀ ਠੱਕ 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 ਬੋਲਦੇ ਤੇ। ਚਲੋ ਬਾਕੀ ਜਿਹੜੇ ਹੁਣ ਕਿਹੜਾ ਕੋਈ ਫਸਲ ਆ ਨਾ, ਬਸ ਤੂੜੀਆਂ ਦਾ ਕੰਮ ਤਾਂ, ਤੂੜੀਆਂ ਦਾ ਵੀ ਲੱਗਿਆ ਹੋਇਆ ਇਹਦੇ ਨੇੜੇ।
ਤੂੜੀ ਵੀ ਮਾੜੀ ਮੋਟੀ ਰਹਿੰਦੀ ਸੀ, ਨੇੜੇ ਲੱਗਿਆ ਹੋਇਆ ਤੂੜੀ।
ਨਹੀਂ ਨਹੀਂ, ਸਾਡਾ ਏਰੀਆ ਦਾ ਖਾਸਾ ਪਿਆ ਤਾ ਜੇ।
ਥੋੜਾ ਲੇਟ ਵੱਢੀ ਹੋਈ ਹੈ ਹਨਾ।
ਹਾਂ, ਇੱਧਰ ਗਾਹਾਂ ਨੂੰ ਗੁਰਦਾਸਪੁਰ ਕਣੀ ਦਾ ਕੰਮ ਨਿਬੜਿਆ ਉੱਧਰ।
ਹਾਂ, ਉਹ ਤੂੜੀ ਤਾਂ ਦੇਖਿਆ ਜਾਵੇ ਤਾਂ ਇੱਧਰ ਪਿੱਛੇ ਹੁਣ ਜੇ ਆਪਾਂ ਐ ਦੇਖਿਆ ਤਾਂ ਪਿੱਛੇ ਕੱਲ ਕਣਕ ਵੱਢੀ ਜਾਂਦੇ ਸੀ ਆਪਾਂ ਦੇਖਿਆ। MP ਦਾ ਕੀ ਪੁੱਛਿਆ ਜਾ।
ਹੋਰ ਯਾਰ ਕਈ ਐਤਕੀ ਕਣਕਾਂ ਲੇਟ ਤੀਆਂ, ਜਿਨ੍ਹਾਂ ਨੇ ਨਾ ਗਰਮੀ ਵਾਲਾ ਝੋਨਾ ਲਾਇਆ ਤਾ ਉਹਨਾਂ ਦੀਆਂ ਤੋੜੇ ਐਤਕੀ ਕਣਕਾਂ ਲੇਟ ਤੀਆਂ, ਉਹਦੇ ਕਰਕੇ ਲੋਕ ਥੋੜਾ ਜਿਹਾ ਲੇਟ ਹੋ ਗਏ।
ਹਾਂ ਹਾਂ
ਕੁਝ ਮੌਸਮ ਕਨੇ ਲੇਟ ਕਰਤੇ, ਕੁਝ ਉਧਰ ਦੇ ਹੋ ਗਏ ਹੋਣ ਕਰਕੇ ਵੀ ਕਣਕ ਥੋੜੀ ਜਿਹੀ ਐਤਕੀ ਹੁਣ ਵੱਢੀ ਆ ਕਣਕ। ਕੱਲ ਪਰ ਉੱਪਰ ਦੇਖਿਆ ਚੱਲਦੇ ਦੇਖ ਲਾ ਉਹ।
ਹਾਂ, ਨਹੀਂ ਭਰੀਆਂ ਪਈਆਂ ਸੀਗੀਆਂ ਇੱਕ ਪਾਸੇ ਤਾਂ ਭਰੀਆਂ ਪਈਆਂ ਸੀ ਕਣਕ ਦੀਆਂ ਪਈਆਂ ਸੀਗੀਆਂ, ਕੱਢੀਆਂ ਨਹੀਂ ਹਜੇ ਉਹਨਾਂ ਨੇ।
ਹੈਂ, ਉਹ ਉਹਦੀਆਂ ਭਰੀਆਂ ਹੀ ਬਣਾਉਂਦਾ ਉਹ, ਪੂਲੀਆਂ ਹੀ ਬਣਾਉਂਦਾ ਉਹ, ਜਿਹੜਾ ਟਰੈਕਟਰ ਮੂਹਰੇ ਲੱਗਦਾ।
ਹਾਂ, ਉਹ ਰੀਪਰਾਂ। ਅੱਛਾ ਅੱਛਾ।
ਆਹ ਦੇਖ ਲਾ ਵਿਹਲੇ ਕਿਵੇਂ ਤਾਂਸ ਤਾਂਸ ਖੇਲਦੇ ਆ। ਵਿਆਹ ਦੇਖ ਲਾ ਕਿੰਨੇ ਹੈ।
ਵਿਆਹ ਬਹੁਤ ਨੇ ਬਈ ਯਾਰ, ਵਿਆਹਾਂ ਦੀ ਕੋਈ ਗਿਣਤੀ ਨਹੀਂ, ਕੋਈ ਗਿਣਤੀ ਨਹੀਂ।
ਬਈ ਵਿਆਹਾਂ ਨੇ ਨਾ ਧੂੜ ਕੱਢੀ ਪਈ ਇੰਨੇ ਵਿਆਹ, ਮੈਂ ਕਹਿੰਦਾ ਵੀ ਮੈਂ ਨਹੀਂ ਇੰਨੇ ਵਿਆਹ ਦੇਖੇ ਕਦੇ MP ਦੇ ਵਿੱਚ।
ਕਣਕ ਕੁਣਕ ਵੱਢ ਕੇ ਪੈਸੇ ਵੱਟੇ ਪਏ ਇਹਨਾਂ ਦੇ।
ਹਰੇਕ ਪਿੰਡ ਦੇ ਵਿੱਚ 4-4 5-5 ਟੈਂਟ ਲੱਗੇ ਹੋਏ ਆ।
ਜਿੱਧਰ ਜਾ ਵਿਆਹ ਹੀ।
ਜਿਹੜੇ ਬੰਦੇ ਕੋਲੇ ਮਰਜ਼ੀ ਚਲ ਜਾਓ, ਉਹੀ ਕਹਿੰਦਾ ਮੈਂ ਸ਼ਾਦੀ ਮੇ ਗਿਆ ਹੂੰ।
ਮੈਂ ਰਾਤ ਕੋਈ ਹੋਟਲ ਨਾ ਵਿਹਲਾ, ਰਾਤ ਸਾਰੇ ਹੋਟਲ ਬੁੱਕ ਸੀ ਸਾਹਮਣੇ।
ਹੈਂ, ਹੋਰ ਰਾਤ ਤੁਸੀਂ ਹਿਸਾਬ ਲਾ ਲਓ, ਅਸੀਂ ਅਸ਼ੋਕ ਨਗਰ ਜਾਣਾ ਤਾਂ ਬਾਈ ਰਣਜੀਤ ਕੋਲੇ, ਉਹਨੂੰ ਫੋਨ ਲਾਇਆ। ਮੈਂ ਕਿਹਾ ਯਾਰ ਰਣਜੀਤ ਵੀ ਮੈਂ ਆ ਰਿਹਾ ਤੇਰੇ ਕੋਲ, ਇੱਕ ਮਸ਼ੀਨ ਤੀ ਨਾ ਮਲਕੀਤ 21 ਮਾਡਲ ਰੋਡ ਲੋਕਲ ਦਿਆਂ ਕੋਲੇ, ਮੈਂ ਕਿਹਾ ਚੱਲ ਤੈਨੂੰ ਦਵਾ ਦਿੰਦਾ ਮਸ਼ੀਨ, ਤੈਨੂੰ ਦੇ ਕੇ ਆਉਂਦੇ ਆਪਾਂ। ਕਹਿੰਦਾ ਆ ਜਾਓ। ਮੈਂ ਕਿਹਾ ਚੱਲ ਤੂੰ ਐਂ ਕਰ ਯਾਰ, ਘਰੇ ਵੀ ਹੈ ਨਾ ਕੀ 11-12 ਵੱਜੇ ਹੋਏ ਆ, ਵੀ ਸਾਡਾ ਹੋਟਲ ਬੁੱਕ ਕਰਾ ਦੇ ਤਾਂ ਅਸੀਂ ਉੱਥੇ ਆ ਕੇ ਵੜ ਜਾਂਗੇ। ਕਹਿੰਦਾ ਬਾਈ ਅੱਜ ਨਹੀਂ ਹੋਟਲ ਮਿਲਣਾ ਹੈਗਾ।
ਕੋਈ ਹੋਟਲ ਨਹੀਂ ਹੈਗਾ ਕਹਿੰਦਾ।
ਮੈਂ ਕਿਹਾ ਕਾਹਤੇ? ਕਹਿੰਦਾ ਅੱਜ ਤਾਂ ਵਿਆਹਾਂ ਕਰਕੇ ਸਾਰਾ ਕੁਝ ਹੀ ਫੁੱਲ ਆ, ਬਹੁਤਾ ਕਰੇਜ ਆ ਵਿਆਹਾਂ ਦਾ ਹਨਾ। ਔਰ ਪਿੰਡ ਦੇ ਆ ਦੇ ਲਾ ਰੋਡ ਤੇ
ਆਹ ਰੋਡ, ਆਹ ਰੋਡਾਂ ਤੇ ਆਹੀ ਮਿਲਦੇ ਆ, ਜਿੱਧਰ ਜਾਂਦੇ ਆਹੀ ਆਉਂਦੇ ਆ,
ਆਹੀ ਮਿਲਦਾ, ਡੀਜੇ ਸਿਸਟਮ ਮਿਲਦਾ, ਜਿੱਧਰ ਨੂੰ ਮਰਜ਼ੀ ਵਗ ਜਾਓ।
ਜਿੱਧਰ ਜਾ ਡੀਜੇ ਵਾਲੇ ਆਉਂਦੇ।
ਬੈਠਾ ਕੱਪੜੇ ਖੋਲੀ ਯਾਰ, ਆਹੀ ਸਿਸਟਮ ਮਿਲਦਾ, ਜਿੱਧਰ ਨੂੰ ਮਰਜ਼ੀ ਵਗ ਜਾਓ, ਡੀਜੇ ਸਪੀਕਰ ਲੱਗੇ ਹੋਏ ਆ ਪਿੱਛੇ।
ਬਾਹਲਾ ਇਹਨਾਂ ਦੇ ਵਿਆਹ ਦਾ ਯਾਰ ਚਾਅ ਆ ਨਾ।
ਇਹਨਾਂ ਨੂੰ ਆਹੀ ਰੁੱਤ 'ਚ ਜ਼ਿਆਦਾ ਕਰਦੇ ਨੇ ਹਨਾ ਵੀਰੇ ਇਹ।
ਆਪਣੇ ਕਹਿੰਦੇ ਗਰਮੀ ਦੇ ਵਿੱਚ ਵਿਆਹ ਨਹੀਂ, ਇਹ ਗੁਜ਼ਾਰੇ ਗਰਮੀ ਦੇ ਵਿੱਚ ਕਰਕੇ ਖੁਸ਼ ਆ ਨਾ।
ਇਹ ਜ਼ਿਆਦਾ ਕਰ। ਬਾਕੀ ਫਸਲ ਫਸਲ ਵੱਢੀ ਹੁੰਦੀ ਆ, ਪੈਸੇ ਆਏ ਹੁੰਦੇ ਆ ਵੀਰੇ।
ਹਾਂ।
ਪੈਸੇ ਤਾਜ਼ੇ ਤਾਜ਼ੇ ਆਏ ਹੁੰਦੇ ਆ ਨਾ, ਫਸਲ ਵੱਢੀ ਹੁੰਦੀ ਆ।
ਹਾਂ, ਇਹ ਵੀ ਹੈ।
ਐਂ ਵੀ ਹੋਇਆ।
ਆਪਣੇ ਵਰਗਿਆਂ ਦੇ ਗੇੜੇ ਮਰਾਈ ਜਾਣੇ, ਆਪ ਵਿਆਹ ਵਧੀਆ ਦੇਖਣੇ ਆ।
ਹਾਂ,
ਨਹੀਂ, ਐ ਤਾਂ ਵਿੱਚ ਬੰਦੇ ਚੰਗੇ ਵੀ ਆ ਯਾਰ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬੰਦੇ।
ਹਾਂ, ਹੁਣ ਆਪਣੇ ਪੰਜ ਸੱਤ ਬੰਦਿਆਂ ਕਨੀ ਉਹ ਅੜਿਆ ਕੰਮ, ਨਹੀਂ ਤਾਂ ਸਾਰਿਆਂ ਦਾ ਹੋਈ ਹੋਇਆ।
ਤਕਰੀਬਨ ਤਾਂ ਕੋਲੇ ਆ ਕੇ ਦੇ ਕੇ ਗਏ ਪੈਸੇ ਬੰਦੇ, ਵਧੀਆ ਕਰਾਹੀ ਤਾਂ ਵਧੀਆ।
ਹਾਂ, ਇਹ ਪਤਾ ਯਾਰ ਅਗਲੇ ਨੂੰ ਵੀ ਗਾਹਾਂ ਨੂੰ ਵੀ ਕੰਮ ਲੈਣਾ
ਅਗਲੇ ਹਾਂ, ਮੇਨ ਚੀਜ਼ ਤਾਂ ਇਹੀ ਆ ਹੁਣ ਗਾਹਾਂ ਨੂੰ ਫਸਲ ਵਢਾਉਣੀ ਆ ਅਗਲੇ ਨੇ।
ਹੈ ਕਿ ਨਹੀਂ, ਵੀ ਗਾਹਾਂ ਨੂੰ ਵੀ ਕੰਮ ਲੈਣਾ।
ਉਹ ਦੋ ਤਿੰਨ ਢੀਠ ਤਾਂ ਹਰ ਕਿਤੇ ਹੁੰਦੀ ਆ ਹੈ, ਦੋ ਤਿੰਨ ਢੀਠ ਤਾਂ ਹੁੰਦੀ ਆ ਹਰ ਇੱਕ ਜਗ੍ਹਾ ਤੇ।
ਹੈਂ, ਉਹ ਢੀਠ ਚੱਲ ਜਾਂਦਾ। ਜਿਹੜੇ ਵਿੱਘਿਆਂ ਵਾਲੇ ਹੁੰਦੇ ਨਾ, ਜਿਹੜੇ 50 ਵਿੱਘਿਆਂ ਨੂੰ 40 ਦੱਸਣ, ਉਹ ਨਹੀਂ ਚੱਲਦੇ ਹੈਗੇ।
ਹਾਂ, ਨਹੀਂ ਚੱਲਦੇ, ਸਹੀ ਗੱਲ।
ਹੁਣ ਆਪਣੇ ਕੱਲ ਇੱਕ 70 ਵਿੱਘਿਆਂ ਨੂੰ ਦੇ ਲਾ, 40 ਉਹ ਦੱਸਦਾ ਤਾ।
ਮਨਾ ਲਿਆ ਫਿਰ, ਮਨਾਇਆ ਕਿ ਨਹੀਂ ਮਨਾਇਆ ਫਿਰ?
ਹੈਂ, ਮਨਾਇਆ ਫਿਰ। ਹਾਂ,
ਉਹ ਵੀ ਤਰੀਕੇ ਨਾਲ ਮੰਨਦਾ ਵੀਰੇ, ਐ ਨਹੀਂ ਮੰਨਦੇ ਉਹ।
ਚੱਲ
ਉਹ ਗੱਲਾਂ ਪਹਿਲਾਂ ਗੱਲਾਂ ਹੋਰ ਕਰਨੀਆਂ ਪੈਂਦੀਆਂ।
ਕੰਮ ਲੜੇ ਤੇ ਵੀ ਨੀ ਲੋਟ ਆਉਂਦਾ ਸਾਰੇ ਪਾਸੇ ਹੀ।
ਹਾਂ, ਪਿਆਰ ਮੁਹੱਬਤ ਨਾਲ, ਨਾਲੇ ਪਿਆਰ ਨਾਲ ਲਿਆਂਦਾ, ਨਾਲੇ ਲਿਆਂਦਾ ਉੱਥੇ ਹੀ।
ਪਿਆਰ ਨਾਲੇ ਬਸ। ਹਾਂ, ਪਿਆਰ ਨਾਲੇ ਸਮਝਾਤਾ ਇਹਨਾਂ ਜਿਹੜੇ ਸਮਝ ਗਿਆ।
ਸਮਝ ਗਿਆ।
ਉਹਨੂੰ ਦੱਸਤਾ ਨਾ ਵੀ ਆਪਾਂ ਹਸਪਤਾਲਾਂ ਦੇ ਵਿੱਚ ਵੀ ਯਾਰ ਦੇ ਆਉਂਦੇ ਆ, ਵੀ ਸਾਡਾ ਰੱਖ ਕੇ ਕੀ ਕਰੇਗਾ।
ਹੂੰ,
ਜਦੇ ਉਹ ਮੰਨ ਗਿਆ ਵੀ ਇੰਨੇ ਵਿੱਘੇ ਆ, ਜਦੇ ਆ ਗਿਆ 67 ਪਰ ਆ ਗਿਆ ਹਨਾ ਨਾ, ਨਾਲੇ ਚਾਹ ਪਲਾਈ।
ਜਦ ਹੀ ਮੰਨ। ਨਾਲੇ ਘਰੇ ਵਾਲੇ ਜਾ ਕੇ ਚਾਹ ਪਈ ਹੈ। ਪਹਿਲਾਂ 40 ਕਹਿੰਦਾ ਸੀ।
62 ਪਰ ਆ ਗਿਆ, 62 ਪਰ।
ਹਾਂ, ਬਾਹਰ ਤੇ ਆ ਗਿਆ।
ਚੱਲ ਦੋ ਤਿੰਨ ਵਿੱਘੇ ਖਾ ਗਿਆ, ਮੈਂ ਕਿਹਾ ਚੱਲ ਇੰਨੇ ਕੁ ਦਾ ਤਾਂ ਕੁਛ ਨਹੀਂ ਯਾਰ, ਹੈ ਕਿ ਨਹੀਂ?
ਸਹੀ ਹੈ।
ਚੱਲ ਇੰਨਾ ਕੁ ਤਾਂ ਫਾਇਦਾ। ਮੈਂ ਉਹਦੇ ਅਸਲੀ ਆਉਣਾ ਉਹਦੇ ਕਰਕੇ ਪਿਆ ਮੈਨੂੰ, ਨਹੀਂ ਪੈਸੇ ਤਾਂ ਆ ਜਾਂਦੇ ਉਹਦੇ ਤੇ। ਪੈਸੇ ਤਾਂ ਆਪਣੇ ਦੋ ਤਿੰਨ ਬੰਦੇ ਆ ਮੂਹਰੇ ਛੱਡੇ ਹੋਏ, ਇਹ ਕਰ ਲੈਂਦੇ ਆ ਕਰਾਹੀ।
ਹਾਂ,
ਮੇਨ ਮਸਲਾ ਉਹਦੇ ਕਰਕੇ ਆਉਣਾ ਪਿਆ ਮੈਨੂੰ। ਜੇ ਉਹਨੇ 40 ਵਿੱਘੇ ਕਿਹਾ ਨਾ ਇੱਕ ਦਿਨ ਮੈਨੂੰ ਫੋਨ ਲਾ ਕੇ, ਭਰਾਵਾ ਮੇਰੀ ਤਾਂ ਨੀਂਦ ਉੜ ਗਈ।
ਅੱਛਾ, ਵੀ ਇੰਨਾ ਝੂਠ ਬੋਲੀ ਜਾਂਦਾ ਹੈ।
ਮੈਂ ਹੋਰ ਮੈਂ ਕਿਹਾ ਯਾਰ ਭੈਣ ਚੋਦ ਦਿਹਾੜੀ ਮਸ਼ੀਨ ਲੱਗ ਗਈ ਆ ਵੀ 40 ਵਿੱਘੇ ਵੱਢਿਆ, ਨਵੀਂ ਮਸ਼ੀਨ ਚੱਲ ਗਈ ਕਰਤਾਰ।
ਹਾਂ ਹਾਂ
130 30 ਵਿੱਘਾ ਵੱਢਿਆ ਮਸ਼ੀਨ ਨੇ, 120 20 25 25 ਵਿੱਘਾ ਵੱਢਿਆ ਦਿਹਾੜੀ ਦਾ।
ਹਾਂ ਹਾਂ,
ਫਿਰ 60 ਵਿੱਘੇ ਉਹ, 17 ਵਿੱਘੇ ਠੇਕੇ ਵਾਲੇ, ਦੂਏ ਘਰ ਵਾਲੇ,
17 ਤੇ 60 ਹੋਰ ਤੇ
ਇੰਨੇ ਵਿੱਘੇ ਵੱਢੇ ਤੇ ਮਸ਼ੀਨ ਨੇ ਉਦਣ। ਮਸ਼ੀਨ 6 ਵਜੇ ਵਿਹਲੀ ਹੋ ਗਈ ਸੀ ਇਹਦੇ ਘਰੋਂ ਉਦਣ ਪਿੰਡੋਂ। ਚੱਲ ਮੰਨ ਗਿਆ ਬਸ, ਨਾਲੇ ਸੱਪ ਵੀ ਮਰ ਗਿਆ, ਨਾਲੇ ਲਾਠੀ ਵੀ ਨੀ ਟੁੱਟੀ, ਪੈਸੇ ਜਰੇ ਫੜਾ ਤੇ।
17 ਵਿੱਘੇ ਬਣ ਗਏ। ਹਾਂ ਹਾਂ, ਨਾਲੇ ਪੈਸੇ ਨਗਦ ਦੇ ਤੇ। ਚਲੋ ਵਧੀਆ ਕੀਤਾ।
ਮੇਨ ਤਾਂ ਸਵਾਦ ਤਾਂ ਯਾਰ ਉਹਦਾ ਹੀ ਆਉਂਦਾ। ਹੁਣ ਲੜ ਕੇ ਵੀ ਨੀ ਕੰਮ ਚੱਲਦਾ ਗੁਰੀ ਹਰੇਕ ਜਗ੍ਹਾ, ਹੈਗਾ ਨਹੀਂ? ਆਪਾਂ ਕਿਹੜਾ ਕੰਮ ਇੱਕ ਵਾਰੇ ਕਰਨਾ, ਗਾਹਾਂ ਨੂੰ ਵੀ ਕਰਨਾ।
ਹਾਂ, ਇਹ ਤਾਂ ਹੈ, ਸਹੀ ਆ।
ਹੋ
ਹਵਾ ਬੜੀ ਤੇਜ਼ ਚੱਲਦੀ ਅੱਜ ਯਾਰ ਹਨਾ, ਮੌਸਮ ਇੱਧਰ ਇੱਕਦਮ ਚੇਂਜ ਆ ਗਿਆ 2 ਘੰਟਿਆਂ 'ਚ ਹੀ।
ਦੱਸਿਆ ਹੋਇਆ ਤੂਫਾਨ ਨੇ ਦੱਸਿਆ ਹੋਇਆ, ਅਲਰਟ ਕਰਿਆ ਹੋਇਆ ਕਈ ਜ਼ਿਲ੍ਹਿਆਂ 'ਚ।
ਹਾਂ, 2 ਘੰਟਿਆਂ 'ਚ ਪੂਰਾ ਫੁੱਲ ਆ ਗਿਆ।
MP Punjab alert ਕਰਿਆ ਹੋਇਆ। MP 'ਚ, ਪੰਜਾਬ 'ਚ ਵੀ ਤਾਂ ਰਾਤ ਚੰਗੀ ਬਰਸਾਤ ਹੋਈ ਆ।
ਨਹੀਂ, ਆਪਣੀ ਹਵਾ ਚੱਲ ਰਹੀ ਹੈ ਕੁਝ ਜ਼ਿਲ੍ਹਿਆਂ 'ਚ ਹਲੇ ਵੀ ਤੇਜ਼ ਪੂਰੀ।
ਹੈਂ,
ਮੈਂ ਫੋਨ ਕਰਿਆ ਸੀ ਘਰੇ ਹੁਣ, ਆਪਣੇ ਸਾਈਡ ਵਾਲੇ ਪਾਸੇ ਵਧੀਆ ਤੇਜ਼ ਹਵਾ ਚੱਲੀ ਜਾਂਦੀ ਹੈ।
ਹਾਂ, ਅੱਛਾ,
ਹਾਂ
ਚੱਲ ਹੁਣ ਤਾਂ ਲੋੜ ਵੀ ਨਹੀਂ ਹੈਗੀ। ਉਹ ਸੋਚੋ ਹੁਣ ਤਾਂ ਨੁਕਸਾਨ ਵੀ ਕੋਈ ਨਹੀਂ।
ਹਾਂ, ਹੁਣ ਤਾਂ ਸਾਰੀਆਂ ਫਸਲਾਂ, ਹੁਣ ਕੋਈ ਨੁਕਸਾਨ ਵੀ ਨਹੀਂ ਹੈਗਾ, ਸਾਰੀਆਂ ਫਸਲਾਂ ਵੱਢੀਆਂ ਗਈਆਂ, ਹੁਣ ਕੋਈ ਡਿੱਕਾ ਨਹੀਂ ਹੈਗਾ ਗਾ।
ਹੂੰ, ਵਧੀਆ ਗਰਮੀ ਪਵੇ ਚੰਗੀ ਆ। ਉਹ ਗਰਮੀ, ਸੌਰੀ, ਗਰਮੀ ਤੇ ਰਾਹਤ ਹੀ ਮਿਲਦੀ ਆ।
ਹਾਂ ਹਾਂ, ਰਾਹਤ ਮਿਲਦੀ ਹੈ ਗਰਮੀ ਤੋਂ।
ਦੇਖ ਵੀਰੇ, ਖੇਤ ਕਿਵੇਂ ਖਾਲੀ, ਵਾਹਵਾ ਰੱਖੇ ਪਏ ਵਿੱਚ ਤਾਂ, ਹਨਾ?
ਹੋ ਆ ਸਾਹਮਣੇ ਗਗਨ ਦਾ ਘਰ, ਉਹ ਦੇ। ਕੱਢਣ ਲੱਗਿਆ ਤਾਂ ਮਸ਼ੀਨ ਰੋਡ ਤੇ, ਬਸ ਪਤਾ ਨਹੀਂ ਉੱਚੇ ਨੀਵੇਂ ਜਦ ਉਹਨੇ ਵੱਟ ਵੱਟ ਜ਼ੋਰ ਨਾਲ ਟਪਾਤੀ, ਉਹ ਖੜੀ ਆ ਸਾਹਮਣੇ।
ਆ ਵਿਆਹ ਚੱਲਿਆ ਵੀਰੇ, ਇਹ ਵੀ ਦਿਖਾ ਦੇ।
ਟਰਾਲੀਆਂ ਤੇ ਚੱਲਿਆ ਵਿਆਹ ਦੇ, ਲੈ। ਆਪਣੇ ਕੋਈ ਚੜ੍ਹ ਜੂ ਟਰਾਲੀਆਂ ਤੇ? ਐਨਕਾਂ ਲਾਈਆਂ ਐ ਤੇਰੇ, ਕਿਆ ਕਹਿਣੇ ਤੇਰੀ ਟੌਰ ਦੇ ਰਤਵਾ।
ਚੱਲਿਆ ਬਈ।
ਆ ਗਏ ਹਰਿਆਣੇ ਵਾਲਿਆਂ ਦੇ ਘਰ, ਨੀਟੇ ਬਾਈ ਉਹਨਾਂ ਦੇ। ਉਹ ਉਹਦੇ ਸਾਹਮਣੇ ਨੀਟੇ ਬਾਈ ਉਹਨਾਂ ਦਾ ਘਰ ਆ ਗਿਆ। ਨੀਟੇ ਦੇ ਬਾਅਦ ਆ ਗਿਆ ਗਗਨ ਦਾ ਘਰ, ਉਹ ਖੜੀ ਆ ਦਸ਼ਮੇਸ਼ ਆਪਣੀ। ਮੇਰਾ ਟਰਾਲੀਆਂ ਦੇ ਵਿਆਹ ਵਗ ਜਾਂਦੇ ਗੁਰੀ, ਹੈ ਨਾ? ਹੈਂ? ਪਹਿਲਾਂ ਆਪਣੇ ਪੁਰਾਣੇ ਬੁੜੇ ਇੱਕਣੇ ਜਾਇਆ ਕਰਦੇ ਤੇ ਯਾਰ, ਗੱਡਿਆਂ ਤੇ ਰੇੜਿਆਂ 'ਚ ਬੌਲਦ ਜੋੜ ਕੇ ਜਾਇਆ ਕਰਦੇ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਤੇ।
ਇਹ ਟਰਾਲੀਆਂ ਡਬਲ ਨੇ ਵੀਰੇ, ਮੇਰੇ ਖਿਆਲ ਬੁੜੀਆਂ ਦੀ ਮੂਹਰੇ ਅੱਡ ਲੱਗਦੀ ਆ ਮੈਨੂੰ।
ਉਹ ਮੂਹਰੇ ਦੋ ਆ, ਉਹ ਦੇ ਦੋ ਆ। ਬੰਦਿਆਂ ਦੀ ਅਲੱਗ ਆ, ਦੇਖ ਲਾ ਮਫਲਰ ਪਾਏ ਹੋਏ ਆ ਗਰਮੀ ਦੇ ਵਿੱਚ ਵੀ। ਹੈਂ, ਐਨਕਾਂ ਚਸ਼ਮੇ ਲਾਏ ਹੋਏ ਆ ਬੰਦਿਆਂ ਨੇ ਸਾਰਿਆਂ ਦੇ।
ਉਹ ਚ ਬੁੜੀਆਂ ਨੇ।
ਮੈਂ ਜਿੱਥੇ ਜਾਣਾ ਇਹਨਾਂ ਨੇ ਰੌਣਕ ਮੇਲਾ ਲਾਣਾ ਪੂਰਾ।
ਪੂਰੇ ਪੂਰਾ।
ਹੈਂ?
ਪੂਰਾ ਰੌਣਕ ਲਾਉਣਗੇ।
ਹਾਂ।
ਕੱਢਣਗੇ ਚੱਬ ਪੂਰੇ।
ਉਹ ਖੜੀ ਆ।
ਦਸ਼ਮੇਸ਼ ਆਪਣੀ।
ਗੁੱਲੀ ਇਹ ਪਤਾ ਨਹੀਂ ਕੀ ਚੱਕਰ ਆ ਵੀ ਇਹ ਖੜਨਾ ਨਹੀਂ ਮੰਨਦੀ, ਇਹ ਕਹਿੰਦੀ ਮੈਨੂੰ ਚਲਾ ਕੇ ਰੱਖੋ। ਉਹ ਖੜੀ ਆ।
ਕੱਢਦਾ ਸੀ ਬਾਹਰ ਹਨਾ ਅੰਦਰੋਂ।
ਕੱਢ ਲਈ ਤੀ, ਕਹਿੰਦਾ ਵੀਰੇ ਕੱਢਣ ਲੱਗੇ ਉੱਚੇ ਨੀਵੇਂ ਜਿਹੇ ਜਾ ਕੇ ਗੁੱਲੀ। ਚਲੋ ਚੱਲਦੇ ਆ ਮਸ਼ੀਨ ਦੇ ਕੋਲ, ਫੇਰ ਦੇਖਦੇ ਆ। ਆਹ ਖੜੀ ਆ ਆਪਣੀ ਦਸ਼ਮੇਸ਼। ਇਹਦੇ ਨਾਲ ਜਦੋਂ ਸੀਜ਼ਨ the and ਹੋ ਜਾਂਦਾ ਹਨਾ, ਤਾਂ ਆਹ ਗੁੱਲੀ ਹੈ ਜਿਹੜੀ, ਇਹ ਲਾਜ਼ਮੀ ਟੁੱਟਣੀ ਟੁੱਟਣੀ ਹੈ ਜੈਕ ਵਾਲੀ। ਅੱਜ ਫੇਰ ਟੁੱਟ ਗਈ। ਜਦੋਂ ਇਹ ਫਾਰਮ ਕਨੀ ਲੈ ਜਾਂਦੇ ਆ ਇਹਨੂੰ, ਪਤਾ ਨਹੀਂ ਕੀ ਚੱਕਰ ਆ। ਜਦੋਂ ਵੀ ਸੋਚੀਦਾ ਵੀ ਫਾਰਮ ਤੇ ਲੈ ਚੱਲੀਏ, ਬਸ ਜਦੇ ਇਹਦੀ ਗੁੱਲੀ ਹੈ ਜਦੇ ਹਨਾ ਕੜਾਕ ਦੇ ਕੇ ਟੁੱਟ ਜਾਂਦੀ ਹੈ, ਜੈਕ ਨਹੀਂ ਉੱਪਰ ਪੈਂਦਾ। ਚਲੋ ਇੰਨਾ ਸ਼ੁਕਰ ਕਰੋ ਵੀ ਗੁੱਲੀ ਥੱਲੇ ਇੰਨੀ ਵੱਧ ਆ, ਉਹਦੇ ਵਿੱਚ ਜੈਕ ਫਸਾ ਕੇ ਰੱਸੀ ਰੁੱਸੀ ਬੰਨ੍ਹ ਕੇ ਨਾ ਵੀ ਕੰਮ ਚੱਲ ਗਿਆ। ਫਾਰਮ ਤੇ ਅਲਰਜੀ ਕਰਦੀ ਆ, ਪਤਾ ਨਹੀਂ ਕੀ ਚੱਕਰ ਆ ਇਹਨੂੰ। ਇਹ ਫਾਰਮ ਦਾ ਨਾਂ ਲਏ ਤੇ ਜਦੇ ਹੋ ਜਾਂਦੀ ਹੈ ਇਹ। ਗਗਨ, ਸਾਫ਼ ਕਰਾਤੀ ਤੀ ਮਸ਼ੀਨ ਉੱਥੇ ਹੀ ਇਹ? ਇੰਜਨ ਉਂਜਨ ਸਾਫ਼ ਕਰਾਤਾ ਤਾ ਸਾਰਾ? ਹਾਂ,
ਥੋੜਾ ਬਹੁਤ ਕਚਰਾ ਜੰਮਿਆ ਹੋਇਆ।
ਚੱਲ। ਨਾ ਨਾ, ਲੋੜ ਹੀ ਨਹੀਂ, ਹੁਣ ਤਾਂ ਬੰਨ੍ਹੋ ਇਹਨੂੰ। ਹੁਣ ਤਾਂ ਆਪਾਂ ਤਰਪਾਲ ਨਾਲ ਬੰਨ੍ਹ ਦੇਣੀ ਇਹ। ਹੁਣ ਤਾਂ ਇਹਨੂੰ ਬਾਅਦ ਚ ਦੇਖਾਂਗੇ, ਬਸ ਆਏ ਅਸੀਂ 20 ਦਿਨ ਨੂੰ ਫੇਰ। ਮੀਂਹ ਪੈ ਗਿਆ। ਐਤਕੀਂ ਤਾਂ ਨਹੀਂ ਸਟੈਪ ਨੇ ਤੰਗ ਕਰਿਆ? ਹੈਂ?
ਦੇਖ ਕੇ ਚੱਲੀ ਆ, ਫਿਰ ਦੇਖ ਲਾ, ਫਿਰ ਲਾਈਨ ਬਣਾਈ ਤੀ ਕਿ ਨਾ, ਆ ਗਿਆ ਨਜ਼ਾਰਾ ਕਿ ਨਹੀਂ? ਹੈਂ? ਇਹ ਚੀਜ਼ਾਂ ਹੁੰਦੀਆਂ। ਨਹੀਂ, ਜਦੋਂ ਆਪਾਂ ਲਿਆਂਦੀ ਆ ਬਾਈ, ਇਹ 2 ਦਿਨ ਤੋਂ ਵੱਧ ਸਟੈਪ ਨਹੀਂ ਤੀ ਲਾਉਂਦੀ ਯਾਰ, ਇਹ ਤੋੜ ਦਿੰਦੀ ਸੀ। ਐਤਕੀਂ ਵੀ ਇਹਦੇ ਤੇ ਲਾਏ 5-4 ਘੰਟੇ ਲੱਗਦਾ ਇਹਦੇ ਤੇ ਗਏ ਜ਼ਰੂਰ। ਵੀ ਗੜਵੀ ਦੀ ਸੈਟਿੰਗ ਕਰਦੇ ਕਰਾਉਂਦੇ। ਮੈਂ ਕਹਿੰਦਾ ਵੀ ਹੁਣ ਨਜ਼ਾਰਾ ਲਿਆਂਦਾ ਪਿਆ ਨੇ, ਇੰਨੀ ਸੈੱਟ ਚੱਲੀ ਆ। ਸਟੈਪ ਦਾ ਕੀ, ਬਲੇਡ ਵੀ ਸੁੱਤਾ ਪਿਆ ਚੱਲਦਾ, ਜਮੀ ਨਹੀਂ ਕਟਰ ਲੱਗੇ, ਲੀਵਰ ਦਾ ਤਾਂ ਪਤਾ ਲੱਗਦਾ ਲੱਗੇ ਹੋਏ। ਚੱਲੀ ਜਾਵੇ ਸਿਸਟਮ ਦਾ ਸੈੱਟ ਬੜਾ, ਜਦ ਕਿਤੇ ਗੜਬੜ ਕਰਦਾ, ਫੇਰ ਬਹੁਤ ਔਖਾ। ਬਾਕੀ ਇਹ ਧੱਕ ਮਾਰਦਾ ਨਾ ਆਪਣਾ, ਜਿਵੇਂ ਹੁਣ ਆ ਇੱਥੇ ਆ ਨਾ, ਚੱਲਦਾ ਜਦੋਂ ਗੇੜਾ ਆਉਂਦਾ ਤਾਂ ਉਧਰ ਪੁਲੀ ਨੂੰ ਤਾਂ ਇਹ ਮੂਹਰੇ ਨੂੰ ਧੱਕ ਮਾਰਦਾ ਤਾ। ਬਸ ਉਹ ਧੱਕ ਕਰਕੇ ਹੀ ਸਟੈਪ ਆ ਜਿਹੜੀ ਬਲ ਖਾ ਲੈਂਦਾ ਤੇ ਇੱਥੇ ਤੇ ਟੁੱਟ ਜਾਂਦੀ ਸੀ, ਨਵੀਂ ਪਾ ਲੈਂਦੇ ਤੇ ਟੁੱਟ ਜਾਂਦੀ ਸੀ। ਐਤਕੀਂ ਤਾਂ ਵਧੀਆ ਸ਼ਾਂਤੀ ਰਹੀ ਆ, ਬੈਰਿੰਗ ਵੀ ਕੇਰੀਂ ਪਾਏ ਹੋਏ ਆ, ਨਹੀਂ ਤਾਂ ਬੈਰਿੰਗ ਟੁੱਟੀ ਜਾਂਦੇ ਤੇ ਬਾਈ ਚਾਰ ਵਾਲੇ। ਆ ਚਾਰ ਦੇ ਬੈਰਿੰਗ ਪੈਂਦੇ ਆ ਤੇ ਇਹੀ ਟੁੱਟੀ ਜਾਂਦੇ ਤੇ। ਚੱਲ ਗਗਨ ਫਿਰ ਮਾਰ ਸੈਲਫ। ਪਾਣੀ ਭਰ ਲਿਆ ਠੰਡਾ ਜਾਂਦਾ ਤੇ। ਉਸ ਚ ਵਾਟਰ ਕੂਲਰ ਭਰ ਲਾ ਉੱਪਰ ਤੇ ਬਾਈ, ਮੈਂ ਕਹਿਣਾ ਵਾਟਰ ਕੂਲਰ ਦੇ। ਇਹ ਤਾਂ ਬੜਾ ਤੰਗ ਰੇ ਭਰਾਵਾ, ਬੋਤਲਾਂ ਲੈ ਲਿਆ ਕਰੀ।
ਉੱਤੇ ਬਰਫ਼ ਬੁਰਫ਼ ਪਾਈ ਹੋਈ।
ਪਾ ਲਈ? ਬਸ ਠੀਕ ਆ। ਇਹਦਾ ਬੋਤਲ ਲੈ ਲਿਆ ਕਰੀਏ, ਬੋਤਲ ਤੈਨੂੰ ਪਤਾ ਗਰਮੀ 'ਚ ਬੋਤਲ ਕਿਆ ਕਹਿੰਦੀ ਆ।
ਮਾੜੇ ਨਾ ਹੋ ਜਾਂਦੀ ਗਰਮੀ।
ਹੋਰ ਸਾਫ ਆ ਮਸ਼ੀਨ ਤਾਂ। ਹਵਾ ਠੀਕ ਆ। ਨਾ ਨਾ, ਲੋੜ ਹੀ ਨਹੀਂ ਹੁਣ, ਰਹਿਣ ਦੇ ਤੂੰ। ਆਪਾਂ ਸਟਾਫ ਅਗਰ ਕੱਢਣਾ ਹੀ ਆ ਬਾਹਰ ਇਹ ਆ। ਉਹਦੇ ਗੁਟਕੇ ਨਵੇਂ ਪਾ ਦਾਂਗੇ। ਹੁਣ ਨਹੀਂ ਇਹ ਚਲਾਉਣੇ ਗੁਟਕੇ, ਬਸ ਚੱਲ ਲੈ ਜਿਹੜੇ ਚੱਲਣੇ। ਹੈਂ?
ਇੰਜਣ ਤੇ ਹੀ ਜੰਮਿਆ ਸਾਰਾ ਕਚਰਾ।
ਨਾ ਕੋਈ ਨਹੀਂ, ਹੁਣ ਤਾਂ ਆਪਾਂ ਤਰਪਾਲ ਏ ਪਾ ਦੇਣੀ, ਆਪਾਂ ਕਿਹੜਾ ਨੰਗੀ ਛੱਡ। ਤਾਂ ਹੀ ਤਾਂ ਤੈਨੂੰ ਕਿਹਾ ਵੀ ਮੌਸਮ ਤੇ ਪਹਿਲਾਂ ਪਹਿਲਾਂ, ਮੀਂਹ ਤੇ ਪਹਿਲਾਂ ਪਹਿਲਾਂ ਵੱਜ ਜਾਵੇ ਤਾਂ ਵੱਜ ਜਾਵੇ, ਪੁਰਾਣਾ ਲੋਹਾ ਤਾਂ ਇੱਕਣੇ ਸਾਂਭਿਆ ਜਾਂਦਾ।
25 ਮਾਡਲ ਤਰਪਾਲ ਲਿਆਂਦੀ। 25 ਮਾਡਲ ਤਰਪਾਲ ਲਿਆਂਦੀ।
ਪੰਨੀ ਜੀ।
ਨਾ ਨਾ, ਕਾਲੀ ਲਿਆਂਦੀ ਜਿਹੜੀ ਪਹਿਲਾਂ ਦੀ ਆਪਣੇ ਕੋਲ, ਜਿਹੜੀ ਆਪਾਂ ਪਾੜੀ ਨਹੀਂ ਉੱਥੇ ਰੋਟੀ ਨੂੰ ਪਾਈ ਤੇ ਆਪਾਂ ਉਹ ਪੰਪ ਤੇ, ਉਹਦੇ ਨਾਲ ਦੀ ਉਹੀ ਤਰਪਾਲ ਆ।
ਵਧੀਆ ਤਰਪਾਲ ਆ।
ਹਾਂ। ਉਹ ਤਾਂ ਮੋਮਾ, ਉਹ ਤਾਂ ਬੇਕਾਰ ਆ।
ਨਹੀਂ, ਉਹਦੇ ਥਾਣੀ ਵੀ ਨਹੀਂ ਲੰਘਦਾ ਉਹ ਕਾਲੀ ਜੀ।
ਉਹ ਤਾਂ ਫਟ ਜਾਂਦੀ ਹੈ ਤਰਪਾਲ, ਉਹ ਕਾਗਜ਼ ਆ ਤਾਂ ਮੋਮੀ ਕਾਗਜ਼ ਆ ਤਾਂ। ਬਾਕੀ ਤੇ ਟਾਇਰ ਲਾਉਣੇ ਤੇ ਐਤਕੀਂ ਲਾਉਂਦੇ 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 ਸੀਜ਼ਨ ਲੰਘ ਗਿਆ। ਹਾਂ। ਇਹ ਤਾਂ ਲੋਹੇ ਬਾਈ, ਲੋਹਾ ਹੀ ਨਿੱਗਰ ਆ ਇਹ। ਜਿਹੜੇ 99 ਮਾਡਲ ਆ, ਜਿਹੜੇ ਹਿਸਾਬ ਨਾਲ ਹੁਣ ਨੂੰ ਤਾਂ ਮਸ਼ੀਨ ਜੇ ਹੁਣ ਵਾਲੇ ਲੋਹੇ ਆ, ਇੰਨੇ ਟਾਈਮ 24-25 ਸਾਲ ਲਾਉਂਦੀ ਨਹੀਂ ਮਸ਼ੀਨ। ਹਾਂ, ਤੂੰ ਹਿਸਾਬ ਲਾ ਲਾ, 25 ਮਾਡਲ ਸੀ ਮੱਕੀ ਤੇ ਵੀ 99 ਮਾਡਲ ਦੋ ਸੀਜ਼ਨ ਲਾ ਗਈ ਇਹ।
ਨਵੀਆਂ ਦੇ ਐਲੀਵੇਟਰ ਘਸ ਜਾਂਦੇ ਆ।
ਹੈਂ?
ਜਮਾਂ ਨਵੀਆਂ ਦੇ ਘਸ ਜਾਂਦੇ ਆ।
ਹਾਂ ਯਾਰ, ਇਹ ਚ ਕਮੀ ਓ ਕੋਈ ਨਹੀਂ ਹੈਗੀ ਮਸ਼ੀਨ ਦੇ ਵਿੱਚ ਹੁਣ। ਇੰਜਣ, ਇੱਕ ਰੇਡੀਏਟਰ ਦੀ ਕਮੀ ਆ, ਰੇਡੀਏਟਰ ਐਤਕੀਂ ਪਾ ਦੇਣਾ। ਹੋਰ ਰੇਡੀਏਟਰ ਨਵਾਂ ਪਾ ਦੇਣਾ। ਇੱਕ ਬਲੋਅਰ ਦੀ ਕਮੀ ਆ।
ਉਹਦਾ ਰੇਡੀਏਟਰ ਆਪਾਂ ਨੂੰ ਆਪ ਨਹੀਂ ਸੌਖਾ, ਝਾਕਣ ਦੀ ਲੋੜ ਨਹੀਂ।
ਮਾਨਾ ਬਲੋਅਰ ਇਹਦਾ ਪੰਜ ਪੰਖੜੀ ਆ, ਪੰਜ ਦੇ ਹੁਣ ਛੇ ਕਰ ਦੇਣੀ।
ਸਮਾਨ ਤਾਂ ਮੇਰਾ ਬਹੁਤ ਹੈਵੀ ਲਾਇਆ, ਦੇਖ ਇਧਰ ਚੈਨ ਕਹੀ ਜੀ ਪਾਈ ਗੁੱਛੇ ਵਾਲੀ, ਦੇਖੀ ਤੇ ਮਾੜਾ ਜਿਹਾ।
ਠੀਕ ਹੈ।
ਹੁੰਦੀ ਆ ਨਵੀਂ ਮਸ਼ੀਨ ਦੇ ਵੀ ਚੈਨ ਹੈ ਜੀ।
ਨਹੀਂ ਹੁੰਦੀ, ਨਰੋਈ ਆ ਪੂਰੀ।
ਹੈਂ? ਆਹ ਦੇਖ ਇੱਧਰ ਚੈਨਾਂ ਕਹੀ ਜਿਹੀਆਂ ਪਾਈਆਂ ਹੋਈਆਂ।
ਊਂ ਵੀ ਅੰਗਾਂ ਦੀ ਨਰੋਈ ਆ ਮਸ਼ੀਨ ਹਨਾ, ਪੂਰੀ ਨਰੋਈ ਅੰਗਾਂ ਪੈਰਾਂ ਦੀ ਮਸ਼ੀਨ।
ਹਾਂ, ਪੂਰੀ ਪੂਰੀ। ਯਾਰ ਹੁਣ ਤਾਂ ਇਹੋ ਜਿਹਾ ਲੋਹਾ ਆਉਂਦਾ ਹੀ ਨਹੀਂ।
ਨਹੀਂ ਆਉਂਦਾ।
ਹੁਣ ਇਹੋ ਜਿਹਾ ਲੋਹਾ ਨਾ ਤਾਂ ਆਵੇ, ਨਾ ਹੀ ਕਿਸੇ ਨੇ ਇੰਨਾ ਲਾਉਣਾ। ਜਿੰਨਾ ਅੱਜ ਦੀ ਟਾਈਮ 'ਚ ਮਸ਼ੀਨਾਂ 'ਚ ਵਜਨ ਆਉਂਦਾ, ਇਹਦੇ ਨਾਲ ਉਹਨਾਂ ਨਾਲੋਂ ਵੱਧ ਵਜਨ ਹੋਊ ਇਹਦਾ। ਕਰਾ ਕੇ ਦੇਖਣਾ ਕਿਤੇ ਵਜਨ।
ਠੀਕ ਆ।
ਚਲੋ ਚਾਹ।
ਕਿਤੇ ਊਂ ਨਹੀਂ ਦੇ ਲਾ, ਕਿੱਡਾ ਧੱਕਾ ਮੱਕੀ ਵਾਲਾ ਕਟਰ ਨਾਲ।
ਨਹੀਂ, ਮੱਕੀ ਨਾਲ ਤਾਂ ਹਾਂ, ਇਹ ਤਾਂ ਗੱਲ ਹੈ, ਮੱਕੀ ਸਭ ਤੋਂ ਵੱਧ ਮਸ਼ੀਨ ਮੱਕੀ ਨਾਲ ਟੁੱਟਦੀ ਆ।
ਬਾਈ ਐਂ ਦੇਖ ਲਾ ਤੂੰ, ਜਮੀ ਮਸ਼ੀਨ ਜਮੀ ਨਹੀਂ ਹਿੱਲੀ ਕਿਸੇ ਪਾਸੇ ਡੋਲੀ। 20 20 25 25, ਉਰੇ MP ਵਾਲੇ 25 25 ਕਿੱਲੇ ਵੱਢਦੀ ਰਹੀ ਐ।
ਜੇ ਮਸ਼ੀਨ ਟੁੱਟਦੀ ਆ ਤਾਂ ਮੱਕੀ ਨਾਲ ਟੁੱਟਦੀ ਆ।
ਪੰਜਾਬ ਵਾਲੇ ਕਿੱਲੇ ਲਾ ਲਈਏ ਆਪਾਂ, ਜੇ ਮੱਕੀ ਦੇ 25 22 23।
ਮੈਂ ਤਾਂ ਐਲੀਵੇਟਰ ਦੇਖ ਕੇ ਹੈਰਾਨ ਹੋ ਗਿਆ।
ਹਾਂ, ਨਰੋਏ ਦਾ ਬਹੁਤ ਆ।
ਮੈਂ ਕਿਹਾ ਇੰਨੇ ਨਰੋਏ ਐਲੀਵੇਟਰ ਇਹਦੇ ਹੈ।
ਫੀਟਰ ਵਾਲੀ ਚੈਨ ਮੇਰੀ ਲਿਆਂਦੀ ਪਈ ਆ।
ਆ ਵੀ
ਇਹ ਬਸ ਇੱਕਣੇ ਸੀਜ਼ਨ ਤੋਂ ਪਹਿਲਾਂ ਮੈਂ ਚੱਲ ਦੇਖ ਲਾ, ਜੇ ਚੱਲਦੀ ਆ ਚਲਾ ਲਓ।
ਸੀਜ਼ਨ ਲਾ ਗਈ ਪੂਰਾ ਹੌਲੀ ਹੌਲੀ ਕਰਕੇ।
ਆ ਸੀਜ਼ਨ ਲਾ ਗਈ ਕਰਮ ਵਾਲੀ। ਹੈਂ, ਇਹ ਕੱਢ ਕੇ ਗੱਡੀ ਛੱਡਣੀ ਆਪਾਂ, ਲੈ ਜਾਣੀ ਹੈ ਘਰ ਨੂੰ। ਉਰੇ ਪਈ ਆ, ਪਈ ਉਰੇ ਪਈ ਆ, ਫਾਰਮ ਤੇ ਰੱਖੀ ਪਈ ਆ।
ਨਵੀਂ ਲਿਆਂਦੀ ਪਈ, ਉਹ ਪਾ ਦੇਣੀ ਹਾਂ।
ਤੇਰੇ ਦਾ ਖਰਚਾ ਹੀ ਨਹੀਂ ਕਰਮ ਵਾਲੀ ਦਾ ਕੋਈ। ਓ ਟਾਇਰ ਇਹਦੇ ਵਧੀਆ ਲੱਗੇ ਹੋਏ ਆ ਮਾੜੇ, ਪਿੱਛੇ ਵਾਲੇ ਨਵੇਂ ਲਾ ਦੇਣੇ। ਹੋ
ਛਤਰੀ ਨਾਲ ਹੋਰ ਟੌਰ ਬਣ ਗਈ ਦੀ ਹਨਾ
ਛਤਰੀ ਨਾਲ ਹੋਰ ਟੌਰ ਬਣ ਗਈ। ਠੀਕ ਆ ਤੇਰੇ।
ਆ ਬਾਡੀ ਐਤੀ ਕਰਦੇ ਰਹੇ ਤੁਸੀਂ?
ਹੋਰ ਹੋਰ 10 ਇੰਚੀ ਚੱਲਦੀ ਆ ਇਹ, ਤੇਰੇ ਵਾਲੀ ਵੀ ਨੀ ਚੱਲਦੀ ਹੋਣੀ ਇੰਨੇ ਚ।
ਹੈਂ, ਕਮਾਲ ਕਰਦੇ ਯਾਰ ਤੂੰ। ਅੱਛਾ ਵੀ ਮੇਰੀ ਤਾਂ 12 ਦੀ ਪਾਈ ਵੀ ਆ, ਮੈਂ 12 ਦੀ ਪਾ ਕੇ ਚਲਾਈ ਆ, ਪਤਾ ਧੱਕਾ ਵੀ
10 ਇੰਚੀ ਚੱਲਦੀ ਆ। ਨਾ ਨਾ, ਅਸੀਂ ਤਾਂ ਇਹ 'ਚ ਚਲਾਉਂਦੇ ਆ ਬਾਈ, ਅਸੀਂ ਨਹੀਂ ਬਦਲਦੇ ਬਦਲਦੇ।
ਇਹ ਥੋੜਾ ਧੱਕਾ ਵੀ ਕਹਿ ਸਕਦੇ ਆ, ਮਸ਼ੀਨ ਪਰਵਾਹ ਨਹੀਂ ਹੁੰਦੀ ਸੀ।
ਧੱਕਾ ਕੇ ਪਰਵਾਹ ਹੀ ਨਹੀਂ ਮੰਨਦੀ। ਹਾਂ, ਇੰਜਣ ਇਹਦਾ ਕਰਾਤਾ ਨਾ A to Z ਇੰਜਣ ਆ, ਜੈਕ ਜੁੱਕ ਇਹਦੇ ਨਵੇਂ ਪੈ ਗਏ।
ਅੱਛਾ ਠੀਕ ਆ।
ਠੀਕ ਆ, ਬੈਰਿੰਗ ਇਹਦੇ ਵਿੱਚ ਮਾੜਾ ਨਹੀਂ ਕੋਈ। ਯਾਰ ਪਾਣੀ ਦਾ ਅਗਲਾ ਭਰੀ,
ਆ ਚੱਲੀ ਚਾਹ ਪੀ ਲਈ।
ਪਾਣੀ ਪੀ ਲਈਏ ਘੁੱਟ। ਇਹਦੇ ਬੈਰਿੰਗ ਇਹਦਾ ਕੋਈ ਮਾੜਾ ਨਹੀਂ, ਸ਼ਾਫਟ ਕੋਈ ਇਹਦੀ ਮਾੜੀ ਨਹੀਂ, ਠੀਕ ਆ। ਕਟਰ 'ਚ ਕੋਈ ਇਹਦੇ ਕਮੀ ਨਹੀਂ ਹੈਗੀ ਕਿਸੇ ਪਾਸੇ ਤੇ। ਦੱਸ ਮੈਨੂੰ ਕਿਹੜੀ ਕਮੀ ਆ?
ਇਹ ਆਹ ਚਾਦਰ ਕੱਢ ਤਾਂ ਨਾਲ ਦੀ ਆ ਆਹ
ਨਾਲ ਦੀ ਚਾਦਰ ਆ।
ਚਾਦਰ।
ਹਾਂ ਹਾਂ, 99 ਮਾਡਲ ਦੀ
ਕਮਾਲ ਆ ਯਾਰ। ਹੈਂ,
ਨਾਲ ਦੀ ਚਾਦਰ ਆ ਇਹ।
ਅੱਛਾ
ਹਾਂਜੀ, ਟਾਇਰ ਇਹਦੇ ਨਵੇਂ ਲੱਗ ਗਏ ਆ, ਕਰਤਾਰ ਚ ਲਿਆਇਆ ਤਾਂ ਮੈਂ ਟਾਇਰ ਸਣੇ ਤੇ ਮੈਂ ਨਵੇਂ।
ਅੱਛਾ ਅੱਛਾ,
ਜਿਵੇਂ ਥੋੜੀ ਲਾਈਨ ਆਊਟ ਚੱਲੀ ਵੀ ਦੀ ਨਾ ਦੀ, ਉੱਥੇ ਪਸੇਟੇ ਪਏ ਤੇ ਰਿਜੈਕਟ ਹੋਏ ਤੇ ਮੈਂ ਚੱਕ ਕੇ ਲਿਆ ਤੇ ਲਾਈਨ ਸੈੱਟ ਕਰ ਲਈ, ਮਸ਼ੀਨ ਨੂੰ ਲਾ ਕੇ ਰੱਖੇ।
ਚੱਲੇ ਵੀ ਸੀ, ਤੂੰ ਚੱਕ ਕੇ ਪਾ ਦੇ।
ਮਸ਼ੀਨ ਭਰਦੀ ਆ, ਪਿੱਛੇ ਤੇ ਬੜੇ ਟਾਇਰ ਪਾਏ ਤੇ ਨਾ ਇਹ।
ਅੱਛਾ ਅੱਛਾ,
ਮੈਂ ਕਹਿੰਦਾ ਮੈਂ ਮੁੜ ਕੇ ਤਾਂ ਨਹੀਂ ਭਰੀ, ਇਹ ਛੋਟੇ ਟਾਇਰ ਲਾਤੇ ਆਪਾਂ ਨੇ।
ਨਾ, ਇਹ ਬਾਅਦ ਚ ਨਹੀਂ ਭਰੀ, ਬਾਅਦ 'ਚ ਤਾਂ ਮਿੰਟੋ ਮਿੰਟ ਖਾਲੀ
ਹਾਂ,
ਇਹਦੇ ਨਾਲ ਦੀ ਟਾਇਰ ਲਿਆ ਕੇ ਨਵੇਂ ਲਾ ਦੀ ਛੋਟੇ।
ਹੋ ਜਾਂਦੀ।
ਇਹੀ ਲਾਉਣੇ ਆ, 750 ਦੇ ਲਾਉਣੇ। ਲਿਆਉਂਗਾ ਟਾਇਰ ਹੁਣ ਆਉਣ ਲੱਗਿਆ ਨਾ ਉਧਰ ਤੇ।
ਆ ਟਾਇਰ ਲਿਆਉਣਾ 10 ਲੱਖ
ਆਪਾਂ ਉਹਦੇ ਯਾਦ ਰੱਖ ਹੀ ਲਿਆਉਂਦੇ ਨਾਲ ਉਹਦੇ, ਆਪਣੇ ਧਿਆਨ ਚ ਨਹੀਂ ਆਇਆ ਪਰਸੋਂ ਨੂੰ ਨਾਲ ਹੀ ਚੱਕ ਲਾਉਂਦੇ।
ਹੋਰ ਪਤਾ ਹੀ ਤਾਂ ਟਾਇਰਾਂ ਦਾ ਇੱਕ ਹੋਰ ਪਰੀ, ਜੇ ਟਾਇਰਾਂ ਦਾ ਪਤਾ ਹੁੰਦਾ ਵੀ ਉਹਦੇ ਆਪਾਂ ਗੱਡੀ ਧਰ ਲਿਆਉਣਾ ਤਾਂ ਇੱਥੇ ਰੱਖ ਜਾਣੇ ਤੇ ਆ ਕੇ ਪਵਾ ਲੈਂਦੇ।
ਪਾਣੀ ਠੰਡਾ
ਉਧਰ ਭਰਾ ਹਾਂ ਫੁੱਲ ਠੰਡਾ। ਉਧਰ ਮਸ਼ੀਨ ਫਸ ਗਈ ਯਾਰ ਗਿੱਲੇ ਦੇ ਵਿੱਚ, ਰਾਹ ਦੇ ਵਿੱਚ ਮਸ਼ੀਨ ਫਸਾ ਲਈ।
ਲੱਤ ਤੇ ਨਿੰਦਰ ਕਿਹੜੀ ਪੈਂਦੀ ਇਹਦੇ?
ਲਓ।
12 ਇੰਚੀ। ਕਹਿੰਦਾ 10 ਤੇ ਚਲਾਉਂਦੇ ਰਹੇ ਆ। ਮੈਂ ਕਿਹਾ ਹੋਰ ਸਾਡੀ ਤਾਂ 10 ਤੇ ਚੱਲਦੀ ਹੈ ਘਰ। ਹਾਂ,
ਤੁਹਾਡਾ ਧੱਕਾ ਚੱਲਦਾ ਬਾਈ।
ਚੱਲ। ਧੱਕਾ ਐ ਨਹੀਂ, ਧੱਕਾ ਇੱਕ ਚੀਜ਼ ਨਾਲ ਨਹੀਂ ਚਾਹੀਦਾ। ਧੱਕਾ ਇਹ ਨਹੀਂ ਹੈਗਾ ਵੀ ਪੁਲੀ ਛੋਟੀ ਪਾ ਲਈ। ਹੋਰ ਵੀ ਬਹੁਤ ਸੈਟਿੰਗ ਹੈ। ਬਹੁਤ ਪੰਗੇ, ਹਾਂ, ਵੀ ਐ ਨਹੀਂ ਨਾ ਹੈਗਾ ਵੀ ਪੁਲੀ ਪਾ ਲਈ ਉਧਰ ਕਟਰੇ ਨਾਲ ਤੁਰੇ ਥੋੜਾ ਮਾਲ ਇਹ ਵੱਢੇ। ਕਟਰ ਵੀ ਉਹ ਸਪੀਡ ਨਾਲ ਮਾਲ ਵੱਢ ਕੇ ਫਟਾਫਟ ਸਿੱਟੇ।
ਸੂਤਾ ਜਿਹਾ ਕਟਰ ਮਾਰ ਜਾਂਦੇ ਆ।
ਹਾਂ, ਜੂਠ ਵਾਲਾ ਤਾਂ ਕੰਮੇ ਨਹੀਂ। ਜੇ 6-6 ਫੁੱਟੀ ਕਣਕ ਵੱਢੀ ਇਹਦੇ ਨਾਲ ਅਸੀਂ, 6, 7-7 ਫੁੱਟੀ ਕਣਕ ਇਹ ਮਸ਼ੀਨ ਨਾਲੇ। ਬੈਟਰੀਆਂ ਇਹਦੀਆਂ ਨਵੀਆਂ ਦੋਏ। ਕਮੀ ਤਾਂ ਕੋਈ ਨਹੀਂ ਛੱਡੀ ਇਹ ਚ ਮੈਂ ਕਰਮ ਵਾਲੀ ਚ।
ਇਮਰੌਨ ਦੀਆਂ ਬੈਟਰੀਆਂ।
ਹਾਂ ਬਾਈ, ਨਵੀਂ ਖੜੀ ਅੱਜ ਇਹਦੇ ਕਰਕੇ ਖੜੀ ਆ। ਹਾਂ, ਨਵੀਂ ਨੂੰ ਅਜੇ ਹੱਥ ਨਹੀਂ ਲਾਇਆ, ਐਕਣੇ ਖੜੀ ਆ।
ਇਹਦੇ ਦੁਆਲੇ ਆ ਗਿਆ।
ਆ ਦੁਆਲੇ ਭੱਜਿਆ ਆਇਆ ਤੇਰਾ, ਤੇਰੇ ਸਾਹਮਣੇ ਤਰਪਾਲ, ਤੈਨੂੰ ਕਿਹਾ ਨੀ ਵੀ ਤਰਪਾਲ ਲਿਆ ਕੇ ਪਾਈਏ। ਮੈਨੂੰ ਕੱਲ ਇਹਦੇ ਧੁੱਪਾਂ 'ਚ ਖੜੀ ਨਾ ਮਸ਼ੀਨ, ਧੁੱਪ ਇਹਨੂੰ ਨਾ ਲੱਗੇ, ਧੁੱਪ ਮੈਨੂੰ ਲੱਗੇ। ਹਾਂ, ਮੈਂ ਕਿਹਾ
ਕੀ ਕਹਿੰਦੇ ਹੁੰਦੇ ਨੇ, ਜੜ ਲਾਈ ਆ ਤੇਰੀ।
ਹਾਂ ਬਾਈ, ਜੜੇ ਲਾਈ ਆ। ਹੈ ਕਿ ਨਹੀਂ? ਨਹੀਂ ਤਾਂ ਸਾਈਕਲ ਦੀ ਔਕਾਤ ਵੀ ਹੁੰਦੀ ਹੈ ਕਿ ਨਹੀਂ ਗਗਨ? ਕਿੱਥੇ ਇਹਨੇ ਮਸ਼ੀਨ ਵਾਲੇ ਕਰਤਾ। ਇਹ ਕਰਮ ਵਾਲੀ ਨੇ ਚੱਲ ਸੀਜ਼ਨ ਵਧੀਆ ਲਾਏ ਦੋ, ਮੱਕੀ ਮੁੱਕੀ ਦਾ ਸੀਜ਼ਨ ਲਾਇਆ ਵਧੀਆ, ਇਹਨੇ ਆਪਾਂ ਨੂੰ ਨਵੀਂ ਵਾਲੇ ਕਰਤਾ ਹਨਾ। ਹਜੇ ਹੋਰ ਪਤਾ ਨਹੀਂ ਇਹਨੇ ਕਿੰਨੀਆਂ ਕੁ ਲੈ ਕੇ ਦੇਣੀ ਆ। ਜੜ ਹੁੰਦੀ ਆ ਨਾ ਜਿਹੜੀ ਜੜ, ਚੰਗੀ ਹੁੰਦੀ ਆ ਉਹ, ਕੋਈ ਵੀ ਚੀਜ਼ ਆ ਚਾਹੇ। ਚੱਲੀਏ ਪੀਏ ਚਾਹ।
ਚਲੋ ਫਿਰ ਪਾਈਏ ਚੱਲ।
ਚਲੋ ਠੀਕ ਆ ਬਾਈ, ਇਹਨੂੰ ਲਾਉਨੇ ਆ ਫਾਰਮ ਤੇ, ਪਾਉਨੇ ਆ ਇਹਦੇ ਤਰਪਾਲ ਤਰਪੂਲ ਬੰਨ੍ਹ ਕੇ ਆਏ, ਰੱਸੀ ਰੁੱਸੀ ਇਹਨੂੰ ਰਾਣੀ ਦਾ ਬੰਦ ਕਰਕੇ ਜਾਵਾਂਗੇ। ਇਹ ਗਗਨ ਦਾ ਸ਼ੈੱਡ ਪੈਣਾ ਤਾ ਇੱਥੇ, ਕਹਿੰਦਾ ਸ਼ੈੱਡ ਪੈ ਜਾਣਾ। ਗਗਨ, ਕਿਆ ਹੋ ਗਿਆ, ਪਿਆ ਨਹੀਂ? ਫਿਰ ਮਿਸਤਰੀ ਨਹੀਂ ਆਇਆ?
ਮਿਸਤਰੀ ਨਹੀਂ ਆਇਆ।
ਆਹੀ ਸਿਆਪਾ ਹੋ ਰਿਹਾ ਨਾ ਮਿਸਤਰੀ ਮੁਸਤਰੀਆਂ ਦਾ, ਬੜਾ ਪੰਗਾ ਹੈ।
ਦਿਹਾੜੀਏ ਨਹੀਂ ਆਉਂਦੇ, ਕਹਿੰਦਾ ਮਿਸਤਰੀ ਨਹੀਂ ਆਉਂਦੇ।
ਹੈਂ?
ਦਿਹਾੜੀਏ ਨਹੀਂ ਆਉਂਦੇ।
ਆਉਂਦੇ ਨਹੀਂ। ਮੈਂ ਤਾਂ ਹੀ ਤੈਨੂੰ ਕਿਹਾ ਮੈਂ ਉੱਥੇ ਫਾਰਮ ਤੇ ਆ ਨਾ।
ਹਲੇ ਵਿਆਹ ਵਾਲੇ ਆ, ਵਿਆਹ।
ਨਹੀਂ, ਉੱਥੇ ਪਤਾ ਫਾਰਮ ਤੇ ਕਿਆ ਬਾਈ, ਕੰਧ ਆ ਇੱਕ ਤਾਂ ਉਹ ਜਿੱਥੇ ਖੜੀ ਸੀ ਪਹਿਲਾਂ ਇਹ, ਕੰਧ ਦੇ ਨਾਲ ਮਸ਼ੀਨ ਲੱਗ ਜਾਂਦੀ ਹੈ ਜਮੀ, ਨਾਲੇ ਪੱਕਾ ਥੱਲੇ ਜੈਕ ਜੁੱਕ ਦੀ ਨੀ ਲੋੜ ਪੈਂਦੀ, ਜੈਕ
ਥੱਲੇ। ਲੱਗੀ ਰਹੀ ਤਰਪਾਲ
ਤਰਪਾਲ ਫਟਦੀ ਨਹੀਂ ਹਵਾ।
ਤਰਪਾਲ ਨਹੀਂ, ਜਮੀ ਨਹੀਂ ਹਿੱਲੀ ਤਰਪਾਲ, ਇੰਨੀ ਗਲੀ ਵੀ ਨਹੀਂ ਹੋਈ। ਤੇ ਚੱਲੀਏ ਫਿਰ। ਚੱਲ ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਸਤਿ ਸ੍ਰੀ ਅਕਾਲ, ਰੱਬ ਰਾਖਾ।